ਨਾਲੇ ਉਹ ਗਏ ਹੋਏ ਨੇ ਜਿਹੜੇ ਕੱਪੜਾ ਲੈਣ, ਉਹਨਾਂ ਨੂੰ ਆ ਜਾਣ ਦੇ, ਉਹਨਾਂ ਨੇ ਮਾਰੀ ਢਿੱਡ 'ਚ ਟੱਕਰ ਜਿਹੜੀ ਮਾਰਨੀ ਐ। ਕਿਵੇਂ ਆਈ ਐ ਮੇਰੇ ਸਿਰ ਤੇ ਚੜ ਕੇ।
ਨਹੀਂ ਆਵਾਂ ਨਾ ਹੋਰ ਕੀ ਕਰਾਂ, ਜਦੋਂ ਤੁਸੀਂ ਤੰਗ ਕਰਦੇ ਕਿਸੇ ਨੂੰ ਜਿਉਣ ਨਹੀਂ ਦਿੰਦੇ। ਆਈਆ ਵੱਡੀ ਭੈੜੇ ਮੂੰਹ ਵਾਲੀ ਇਹ।
ਮੇਰੀ ਗੱਲ ਸੁਣ ਲੈ, ਭੈੜੇ ਮੂੰਹ ਵਾਲੀ ਹੋਣੀ ਤੇਰੀ ਮਾਂ, ਤੈਨੂੰ ਮੈਂ ਕੀ ਕਹਾਂ, ਤੈਨੂੰ ਤਾਂ ਨਹੀਂ ਬੋਲਣ ਦੀ ਅਕਲ, ਮੈਂ ਤਾਂ ਕੁਛ ਕਹਿ ਨਹੀਂ ਸਕਦੀ ਤੈਨੂੰ। ਨਾਲੇ ਦੂਜੀ ਗੱਲ, ਮੈਂ ਤਾਂ ਕੱਲ ਘਰੇ ਵੀ ਨਹੀਂ ਤੀ ਜਦ ਤੇਰੀ ਮਾਂ ਸਾਡੇ ਘਰੋਂ ਛਿੱਤਰ ਖਾ ਕੇ ਨਿਕਲੀ ਐ। ਉਹੀ ਕੰਮ ਤੂੰ ਕਰਾਵੇਂਗੀ, ਮਾਰ ਕੇ ਨਾ ਚਪੇੜ ਮੂੰਹ ਪਰਲੇ ਪਾਸੇ ਲਾ ਦੂੰ।
ਜੇ ਕਮਾਰਾ ਨਾ ਘੁੰਮਦੀ ਜਾਏਂਗੂ ਰੇ।
ਹਾਂ, ਆਏ ਕਿਵੇਂ ਮਾਰੇਂਗੀ ਤੂੰ?
ਹਾਂ ਖੜੀ ਰਹਿ ਤੂੰ, ਆਪਦੇ ਆਪ ਨੂੰ ਵੱਡੀ ਮਾਰਾ ਤੂੰ ਖਲੀ ਸਮਝਦੀ ਐ।
ਕੀ ਗੱਲ, ਤੂੰ ਮੈਨੂੰ ਕੁੱਟਣ ਆਈ ਐ? ਹੈਂ, ਤੂੰ ਕਹਿਣ ਆਈ ਐ ਕਿ ਮੈਨੂੰ ਕੁੱਟਣ ਆਈ ਐ?
ਹਾਂ ਕਹਿਣਾ ਹੀ ਐ, ਦੋਨੇ ਕੰਮ ਕਰਨਾ ਹੀ ਐ ਮੈਂ ਤਾਂ। ਜੇ ਨਹੀਂ ਸਮਝ ਕੇ ਫਿਰ ਖੱਲੂੰਗੀ ਵੀ ਫੜ ਕੇ।
ਵੇ ਮੇਰੀ ਗੱਲ ਸੁਣ ਲੈ, ਤੈਨੂੰ ਤਾਂ ਤੇਰੀ ਮਾਂ ਨੂੰ ਦੋਨਾਂ ਨੂੰ ਗੋਡੇ ਥੱਲੇ ਦੇ ਲੂੰ।
ਹਾਂ ਨੀ ਤੂੰ ਬਹਿ ਜਾ ਬਹਿ ਜਾ, ਇਹ ਤਾਂ ਤੇਰਾ ਆਹੀ ਟੱਬਰ ਹੋਣਾ ਜਿਹੜਾ ਤੈਨੂੰ ਚੱਲੀ ਜਾਂਦਾ, ਫੜ ਕੇ ਮਸਲ ਦੂੰਗੀ।
ਨਹੀਂ ਨਹੀਂ
ਮੈਂ ਕਹਿੰਦਾ ਤੂੰ ਮੇਰੇ ਲਵੇ ਲੱਗ ਕੇ ਤਾਂ ਦੇਖ, ਤੈਨੂੰ ਪੁੱਛਾਂ
ਹਾਂ ਇਹਨੂੰ ਸਮਝਾ ਲੈ, ਨੀ ਮੱਥੋਂ ਮਰ ਜੂਗੀ ਇਹ।
ਭੈਣੇ ਤੂੰ ਵਗ ਜਾ, ਮੈਂ ਸਮਝਾਉਂਗਾ, ਤੂੰ ਵਗ ਜਾ।
ਹਾਂ ਫੇ ਮਾੜੀ ਮੋਟੀ ਤੇ ਸੁੱਕਲੀ ਪਾ ਲਓ ਤਾਂ।
ਨਾ ਤੂੰ ਬੰਦੇ ਮਾਰਦੀ ਫਿਰਦੀ ਐ ਕਿ ਮੇਰੇ ਲਾਉਣੀ ਐ?
ਭੈਣੇ ਵਗ ਜਾ, ਚੱਲ ਚੱਲ ਭੈਣੇ ਤੂੰ ਜਾ, ਮੈਂ ਕੋਈ ਨਹੀਂ ਆਪੇ ਲਾਉਂਗਾ।
ਵੇ ਇਹਨੂੰ ਸੰਗਲ ਲਾ ਲਓ। ਹਾਂ
ਤੂੰ
ਤੂੰ ਰਾ ਫੜਾ ਇਹਨੂੰ, ਮੈਂ ਕਰਾਂ ਸੂਤ।
ਬੇਬੇ ਬੈਠ ਇੱਥੇ, ਤੂੰ ਬੈਠ ਉਰੇ, ਬਹਿ ਜਾ ਉਰੇ।
ਬੈਠੀ ਹੋਈਆਂ
ਕੋਈ ਨਾ ਕੋਈ ਨਾ ਆਉਣੀ ਆ ਮੈਂ ਫਿਰ, ਆ ਜਾਣ ਦੇ ਉਹਨਾਂ ਨੂੰ। ਜੇ ਹੈਗੀ ਤਾਂ ਇਹਦਾ ਬੁੜੇ ਤੋਂ ਖਾਨੀ ਆ ਖੁੰਡੇ ਰੋਜ਼।
ਨਹੀਂ, ਵਗ ਜਾ ਵਗ ਜਾ, ਤੇਰੇ ਵਰਗੇ ਥੱਲੇ ਮੈਂ ਵੀਹ ਕੁੱਟੀਆਂ ਨੇ, ਗੋਡਿਆਂ ਥੱਲੇ ਲੈ ਲੂੰ, ਲੰਘ ਜਾ।
ਕੋਈ ਨਾ ਹੰਕਾਰੀ ਫਿਰਦੇ ਜਾਦੇ, ਆ ਜਾਣ ਦੇ ਇਹਨਾਂ ਨੇ ਜਿਹੜੇ ਕਹਿੰਦੀ ਕਿ ਬਾਜ਼ਾਰ ਗਏ ਹੋਏ ਨੇ ਕੱਪੜੇ ਲੈਣ ਗਏ ਨੇ, ਸਾਰੇ ਟੱਬਰ ਦੇ ਸਾਹਮਣੇ ਖੱਲ ਕੇ ਜਾਊਂ। ਨਾਲੇ ਇਹਦੀ ਨੂੰਹ ਆਊਗੀ, ਨਾਲੇ ਆਊਗੀ ਕੁੜੀ, ਫਿਰ ਲੱਗੂਗਾ ਇਹਦਾ ਪਤਾ, ਪੱਟੂਗੀ ਝਾਟਾ ਸਮਾਰ ਕੇ। ਆਪਦੇ ਆਪ ਨੂੰ ਬਾਹਲੀ ਜ਼ਿਆਦੇ ਕਹਾਉਂਦੀ ਐ, ਸੜੇ ਹਾਣ ਕਿਸੇ ਥਾਂ ਦੀ, ਕਿਸੇ ਨੂੰ ਬੋਲਣੇ ਨਹੀਂ ਦਿੰਦੀ। ਇੱਕ ਵਾਰੀ ਬਸ ਆਪਦੀ ਗੱਲ ਮੂਹਰੇ ਰੱਖਦੀ ਐ, ਐਂ ਕਰ ਦੂੰ ਮੈਂ ਬਾਹ ਕਰ ਦੂੰ, ਵੀ ਦੱਸ ਤੂੰ ਚੀਜ਼ ਕੀ ਐ।
ਓ ਬੇਬੇ ਬੱਸ ਕਰ, ਕਿਉਂ ਪਾਰਾ ਵਧਾਉਣੀ ਆ ਤੂੰ?
ਮੈਂ ਮੇਰਾ ਪਾਰਾ ਕਾਹਨੂੰ ਵਾਧਾ ਕੰਜਰਾ, ਪਾਰਾ ਦਾ ਕੰਜਰ ਤੇਰਾ ਬਾਪ ਵਧਾਉਂਦਾ ਮੇਰਾ। ਆਹ ਦੇਖ ਲੈ, ਜੀਓ ਜੀ ਮਿਹਣਾ ਦਿੰਦਾ, ਮੈਂ ਇਹਨਾਂ ਦਾ ਬੁੜਾ ਇਹਦੇ ਨਾਲ ਲੜਦਾ, ਇਹਨੂੰ ਖੁੰਡਾ ਚੱਕਦਾ। ਜੇ ਉਹ ਘਰੇ ਪਿਆਰ ਨਾਲ ਬੋਲੇ, ਲੋਕ ਮਿਹਣੇ ਕਿਉਂ ਦੇਣ? ਘਾਟ ਤਾਂ ਤੇਰੇ ਬਾਪੂ ਚ ਹੈ। ਹੈ ਮੈਂ ਮਗਰਾ, ਮੈਨੂੰ ਐ ਦੱਸ, ਉਹ ਪਟਵਾਰਨ ਦੀ ਕੁੜੀ ਆ ਕੇ ਗਈ ਐ ਕੱਲ, ਉਹਨਾਂ ਦੀ ਬੁੜੀ ਦੇ ਮਗਰ ਕੌਣ ਪਿਆ ਤੀ?
ਹਾਂ ਬੇਬੇ।
ਮੈਂ ਤਾਂ ਘਰੇ ਹੈ ਨਹੀਂ ਤੀ।
ਬੇਬੇ ਕੋਈ ਨਹੀਂ ਪਿਆ ਮੰਗ ਉਹਦੇ, ਉਹ ਤੂੰ ਹੀ ਕਹੇਗੀ ਤੈਨੂੰ।
ਐ ਉਹੀ ਕਿਵੇਂ ਕਹੀ? ਪਹਿਲਾਂ ਕੋਈ ਉਹੀ ਲਾਂਭਾ ਦਿੰਦਾ ਹੁੰਦਾ ਕੋਈ?
ਮੈਂ ਬੇਬੇ ਉਹਦੀ ਗੱਲ ਤੇ ਯਕੀਨ ਕਰ ਲਿਆ, ਮੇਰੀ ਗੱਲ ਤੂੰ ਯਕੀਨ ਨਹੀਂ ਕਰਦੀ ਹੈਗੀ।
ਵੇ ਮੈਨੂੰ ਯਕੀਨ ਤਾਂ ਤਾਂ ਆਵੇ ਜੇ ਗੱਲ ਸੱਚੀ ਨਾ ਹੋਵੇ। ਗੱਲ ਸੱਚੀ ਹੋ ਜਿਹੜੀ ਉਹ ਕਹਿ ਕੇ ਗਈ ਐ।
ਤੇਰੇ ਨਾਲ ਮੈਂ ਬਾਅਦ ਚ ਗੱਲ ਕਰਦਾ, ਪਹਿਲਾਂ ਬਾਹਰ ਦੇਖ ਲੈ ਕੌਣ ਆ ਰਿਹਾ।
ਤਾਂ ਹੀ ਤਾਂ ਮੇਰਾ ਪਾਰਾ ਸਿਖਰੇ ਚੜਾ ਕੇ ਰੱਖਦੇ ਹੋ ਹਰ ਟਾਈਮ ਤੁਸੀਂ।
ਆਓ ਆ ਗਏ ਲੈ, ਮੈਂ ਪੁੱਛਦੀ ਆ ਇਹਨਾਂ ਨੂੰ ਵੀ ਕੀ ਗੱਲ ਤੀ।
ਰੋਕ ਦੇ ਭਾਈ, ਰੋਕ। ਵਾਹਿਗੁਰੂ ਆਜ ਭਾਈ ਬਖੋ ਜੋ। ਓਲੇ ਓਲੇ ਓਲੇ।
ਆ ਗਏ ਦਿਰਬੇ ਤੋਂ?
ਹਾਂ ਆ ਗਏ, ਹੋਰ ਜਾਏ ਜਰਾ।
ਮੈਨੂੰ ਐ ਦੱਸ, ਆਪਣੇ ਘਰ ਕੱਲ ਪਟਵਾਰਨ ਆਈ ਤੀ, ਕੀ ਗੱਲ ਹੋਈ ਤੀ?
ਨਾ ਨਾ, ਆਪਣੇ ਘਰੇ ਕੋਈ ਨਹੀਂ ਆਈ ਪਟਵਾਰਨਾ, ਉਹੀ ਕਰੀ ਜਨੇ ਤੂੰ।
ਦੇਖ ਲੋ, ਆਈ ਹੋਣੀ।
ਨਹੀਂ ਨਹੀਂ ਬੇਬੇ, ਕੋਈ ਨਹੀਂ ਆਈ। ਨਾਲੇ ਤੈਨੂੰ ਕਿਹਨੇ ਕਹਿਤਾ?
ਨਹੀਂ ਆਈ ਕਿਉਂ ਨਹੀਂ? ਉਹਦੀ ਕੁੜੀ ਮੈਨੂੰ ਸਾਰੀ ਗੱਲ ਦੱਸ ਕੇ ਗਈ ਐ, ਨਾ ਇੰਨਾ ਮੇਰੇ ਨਾਲ ਲੜ ਕੇ ਗਈ ਐ। ਸੱਚੋ ਸੱਚ ਦੱਸੋ ਮੈਨੂੰ ਗੱਲ ਕੀ ਹੋਈ ਤੀ?
ਅੱਛਾ ਅੱਛਾ ਠੀਕ ਲੈ, ਹਾਂ ਆਹੋ ਹਾਂ ਆਈ ਤੀ ਫਿਰਦੀ ਤੀ ਉਰੇ। ਉਹ ਬਸ ਕਹਣਾ ਕੀ ਆ, ਬਸ ਉਹ ਆ ਕੇ ਉਹੀ ਆਵਾ ਤਵਾ ਲੱਗੀ ਬੋਲਣ ਫਿਰ, ਕਿਉਂ ਜਵਾਕੋ?
ਹਾਂ ਬੇਬੇ, ਮੇਰੇ ਕੋਲ ਆ ਕੇ ਨਾ ਤੇਰੇ ਚੁਗਲੀਆਂ ਜੀ ਕਰਨ ਲੱਗੀ ਸੀ ਤੇ ਉਲਟਾ ਸਿੱਧਾ ਬੋਲਦੀ ਸੀਗੀ। ਬਸ ਫਿਰ ਸਾਥੋਂ ਤਾਂ ਬਰਦਾਸ਼ਤ ਨਹੀਂ ਹੋਇਆ, ਬਾਪੂ ਤਾਂ ਫਿਰ ਗੱਲ ਹੀ ਪੈ ਗਿਆ।
ਬਸ ਮੈਂ ਤਾਂ ਖੜਕਾਤੀ ਮਹਾ ਖੜ ਫੇਰ ਮਸਾਂ ਸੂਤ ਆਈ ਦੀ ਗੱਲ ਆ। ਪਤਾ ਕੀ ਉਹ ਹੋਰੇ ਮਰੀ ਜਾ ਕਰਿਆ ਹਵਾ ਮਹਾ ਮਸਾਂ ਜੜ ਥੱਲੇ ਆਈ ਅੱਜ ਫਿਰ। ਬਸ ਉਹ ਘਰੀ ਉਹਦੇ ਨਾਲ ਜਿਹੜੀ ਨਾ ਹੋਣੀ ਹੋਵੇ ਫਿਰ ਤਾਂ ਲੇਰੇ ਹੀ ਪਾਉਂਦੀ ਗਈ ਆ, ਦੇਖ ਲੈ ਮੁੜ ਕੇ ਆਪਣੇ ਘਰੇ ਨਹੀਂ ਆਊਗੀ, ਇਹ ਤੈਨੂੰ ਦੱਸਦੀ ਗੱਲ ਮੈਂ।
ਹੋਰ ਬੇਬੇ, ਹੁਣ ਨਹੀਂ ਆਂਦੀ ਮੇਰੇ ਹਿਸਾਬ ਨਾਲ ਆਪਣੇ ਘਰੇ, ਬਹੁਤ ਝਾੜ ਪੁੰਜ ਕਰਤੀ ਬਾਪੂ ਨੇ ਤਾਂ ਉਹਦੀ।
ਹਾਂ ਦੇਖ ਲਈ ਤੂੰ ਫਿਰ ਜੇ ਘਰੇ ਵੜ ਜੇ ਆਪਣੇ ਆਖਿਓ।
ਅੱਛਾ ਦੇਖ ਲੈ ਕਿਵੇਂ ਲਾਵਾ ਲੁਤਰਿਆ ਲਾਉਂਦੀ ਫਿਰਦੇ ਮੇਰੇ ਪਿਓ ਦੀ ਰੰਨ ਹੈ। ਇੱਕ ਗੱਲ ਸੁਣ ਲੈ, ਪਹਿਲਾਂ ਤਾਂ ਉਹ ਮੈਥੋਂ ਬਾਂਹ ਤੜਾ ਕੇ ਗਈ ਐ, ਹੁਣ ਮੇਰੀ ਸੌਕਣ ਦੀ ਲੱਤ ਤੋੜ ਕੇ ਆਉਂ। ਪਰੇ ਹੋ ਜਾ।
ਓ ਬੇਬੇ
ਲੈ
ਨੀ ਛੱਡ ਪਰੇ ਮੈਨੂੰ।
ਦੇਖੀ ਲੈ,
ਮੇਰੀ ਗੱਲ ਸੁਣ ਲੈ, ਸਿਰ ਪਾੜ ਕੇ ਮੇਰੀ ਸੌਕਣ ਦਾ ਮੇਰੀ ਦਾ ਹੈ
ਬੇਬੇ ਗੱਲ ਤਾਂ ਸੁਣ ਲੈ ਤੂੰ ਖੜ ਕੇ। ਹੋਰ
ਸੁਣੀ ਹੋਈ ਐ, ਮੈਨੂੰ ਨੀ ਸਬਰ ਆਉਂਦਾ ਨਜ਼ਰ ਮੇਰਾ ਪਾਰਾ ਥੱਲੇ ਲੈਣਾ ਜਿੰਜਰ ਦਾ ਬੱਬਰ ਨਾ ਪਾਣਾ ਕੰਜਰੀ ਦਾ। ਮੈਨੂੰ ਛੱਡ ਕੁੜੇ, ਮੈਨੂੰ ਜਾਣ ਦੇ।
ਉਹ ਗਈ ਓਏ, ਉਹ ਮੱਗਰਾ ਕੰਜਰਾ ਬਹਿ ਗਿਆ, ਖੜਾ ਹੋ ਗਿਆ, ਉਹ ਜਾਂਦੀ ਆ, ਉਹ ਸਿਰ ਪੜਵਾ ਕੇ ਆਊਗੀ ਹੋਰ।
ਓਏ ਮਸੜਾ ਰਹਿਣ ਦੇ, ਵਗ ਜਾਣ ਦੇ, ਉਹ ਵੀ ਉਦੋਂ ਹੀ ਉਈ ਜਿਹੀ ਜ਼ਿਆਦੇ ਕਰਦੀ ਤੀ।
ਉਹ ਨਹੀਂ ਮਲ ਕਿਤੇ ਹੋਰ ਨਾ ਪੰਗਾ ਛਿੜ ਜੇ ਕੋਈ, ਮੈਨੂੰ ਐ ਡਰ ਆ।
ਉਹ ਬਾਪੂ ਪਰਾਂ ਇੱਕ ਪਾਸਾ ਹੋ ਜਾਊਗਾ, ਹੋਰ ਕੀ ਆ ਫਿਰ।
ਹੋਰ ਬੁੜੀਆਂ ਦੀ ਲੜਾਈ ਆ, ਆਪੇ ਕਰਿਆਊਗੀ ਲੋਟ।
ਨੀ ਸੁਣ
ਹੋਰ।
ਓਏ ਆਪਣੇ ਸਿਰ ਪੜਵਾ ਦੂ ਓਏ, ਕਿਉਂ ਤੁਸੀਂ ਉਹਦਾ ਪਟਵਾਰੀ ਆ, ਇੰਨੇ ਪੈਸੇ ਆਉਂਦੇ ਨੇ ਤੇਰੇ ਲਵੇ, ਕੀ ਆ ਘਰੇ? ਐ ਦੱਸ ਦੇ ਪਹਿਲਾਂ ਮੈਨੂੰ, ਲੰਬੀ ਨਿਗਾਹ ਮਾਰ ਮਾੜੀ ਮੋਟੀ ਤੂੰ, ਜਾਂ ਉਹਨੂੰ ਮੁੜ ਕੇ ਭੱਜ ਕੇ ਜਾ।
ਕੱਲ ਮੇਰੇ ਘਰ ਚੁਗਲੀਆਂ ਕਿਵੇਂ ਲਾ ਕੇ ਗਈ ਐ, ਇੱਕੀ ਨੂੰ ਕੱਤੀ ਪਾ ਕੇ ਆਉਂ।
ਰਹਿਣ ਦੇ ਬੇਬੇ।
ਛੱਡ ਮੇਰਾ ਖੇੜਾ।
ਕੀ ਹੋ ਰਿਹਾ ਸੋਨੂੰ ਆ ਆ ਭਈ ਰਾਜਿਆਂ ਵਾਲਾ
ਲੈ ਆ ਆ ਗਈ, ਪੁੱਛੋ ਲੈ ਇਹਨੂੰ।
ਹਾਂ ਚਾਚਾ ਠੀਕ ਆ, ਪਰ ਮੈਨੂੰ ਲੱਗਦਾ ਤੈਨੂੰ ਬਾਹਲੀ ਹੰਕਾਰ ਜਾ ਹੋ ਰਿਹਾ।
ਕੀ ਗੱਲ ਪੁੱਤ ਕਾਹਤੋਂ?
ਨਾ ਕਾਹਤੋਂ ਕਾਹਦੀ, ਕੱਲ ਮੇਰੀ ਮਾਂ ਦੇ ਮਗਰ ਪੈ ਗਏ ਤੁਸੀਂ। ਜੇ ਉਹਨੂੰ ਕੋਈ ਉੱਨੀ ਇੱਕੀ ਗੱਲ ਹੋ ਗਈ, ਉਹਦਾ ਜ਼ਿੰਮੇਵਾਰ ਕੌਣ ਹੈ?
ਨਾ ਭਈ ਅਸੀਂ ਤਾਂ ਨਹੀਂ ਕੋਈ ਗੱਲ ਪਿਆ, ਦੇਖ ਲੈ।
ਲੈ ਦੇਖ ਲੈ, ਉੱਨੀ ਇੱਕੀ ਨੂੰ ਕਿਸੇ ਉਹਨੇ ਗੋਲੀ ਮਾਰੀ ਐ, ਕੀ ਕਹੇ ਸੀ ਉਹਨੂੰ?
ਹਾਂ
ਮੈਂ ਤਾਂ ਮੇਰੇ ਚਾਚੇ ਨੂੰ ਲਾਂਭਾ ਦੇਣਾ ਈ, ਤੂੰ ਹੀ ਬਾੜ ਚ ਬੋਈਆ ਤੜਾਉਣੀ ਐ।
ਮੇਰੀ ਗੱਲ ਸੁਣ ਲੈ, ਬੋਈਆ ਨਾਲ ਟੋਕਰਾ ਸਾਡਾ ਹੈ, ਤੜਾਵਾਂ ਨਾ ਤੜਾਵਾਂ, ਤੂੰ ਪੰਗੇ ਕਰ ਲੈਣੀ ਐ।
ਉਹ ਭਾਈ ਦੇਖ ਅਸੀਂ ਕੁਛ ਨਹੀਂ ਕਿਹਾ, ਉਹ ਤਾਂ ਉਹੀ ਕਿਤੇ ਔਖੜ ਗਈ ਗਿਰ ਪਈ ਹੋਈ ਤਾਂ ਉਹਨੂੰ ਉਹਦੀ ਬਾਂਹ ਮੂੰਹ ਟੁੱਟ ਗਈ ਕਿਤੇ। ਦੇਖ
ਨਾ ਚਾਚਾ ਊਂ ਨੂੰ ਕਿਹੜਾ ਉਹ ਪਾਗਲ ਹੈ? ਜੇ ਉਹਨੇ ਮੈਨੂੰ ਕਿਹਾ ਦੱਸਿਆ ਵੀ ਭਾਈ ਮੇਰੇ ਮਗਰ ਪੈ ਗਏ, ਨਾਲੇ ਮੇਰੀ ਤੋੜੀ ਬਾਂਹ, ਮੈਂ ਤਾਂ ਆਈਆਂ ਆਈਆਂ।
ਨਹੀਂ ਮੱਲ ਹੈ ਦੇਖ ਲੋ, ਅਸੀਂ ਨੇ ਕੁਛ ਨਹੀਂ ਕਿਹਾ ਭਾਈ, ਗੌਰ ਕਰੋ ਉਹਦੀ ਕਿਤੇ ਹੋਰ ਗਿਰ ਗੁਰ ਪਈ ਹੋਊਗੀ ਦੱਸਾਂ।
ਹਾਂ
ਦੇਖ ਲੈ।
ਨਾ ਨਾ ਭੈਣੇ, ਇਹ ਤਾਂ ਕੋਈ ਗੱਲ ਹੋਈ ਨਹੀਂ।
ਹਾਂ
ਪਰ ਇੱਕ ਗੱਲ ਕਹਾਂ, ਤੇਰੀ ਮਾਂ ਦੀ ਨਾ ਬਹੁਤ ਗੰਦੀ ਆਦਤ ਆ ਦੂਜੇ ਦੇ ਘਰੇ ਆ ਕੇ ਚੁਗਲੀ ਕਰਨ ਦੀ, ਗੁੱਸਾ ਤਾਂ ਕਰੀ ਨਾ।
ਜੇ ਮੇਰੀ ਸੁਣ ਗੱਲ, ਜੇ ਤੁਸੀਂ ਨਾਲ ਬਹਿ ਕੇ ਚੁਗਲੀਆਂ ਕਰਦੀ ਹੋ ਤਾਂ ਅਗਲੀ ਚੁਗਲੀਆਂ ਕਰਦੀ ਐ।
ਭਾਈ ਅਸੀਂ ਤਾਂ ਬੁਲਾਉਂਦੇ ਨਹੀਂ ਹੈਗੇ, ਆ ਪੁੱਛ ਲੈ ਸਾਰਿਆਂ ਤੋਂ, ਆਪੀ ਮੈਨੂੰ ਛੱਡ ਤੋਂ ਸਾਰੇ ਗਵਾਂਢੀਆਂ ਤੋਂ ਪੁੱਛ ਲੈ, ਹਰ ਇੱਕ ਦੇ ਘਰ ਜਾ ਜਾ ਪਵਾੜੇ ਪਾਉਂਦੀ ਆ।
ਸਹੀ ਗੱਲ ਆ ਭੈਣੇ, ਦੇਖ ਸਹੀ ਗੱਲ ਕਹਿੰਦੀ ਆ, ਤੁਹਾਡੀ ਬੁੜੀ ਹੈ ਤਾਂ ਖਰਾਬ ਆ ਥੋੜੀ ਜੀ।
ਬਾਈ ਤੂੰ ਤਾਂ ਟਿਕ ਜਾ, ਤੂੰ ਆਪਦੇ ਟੱਬਰ ਦੀ ਸੇਧੀ ਦਿੰਨਾ, ਤੂੰ ਸਿਆਣੀ ਬਿਆਣੀ ਦੇ ਮਗਰ ਪਏ, ਤੁਹਾਨੂੰ ਸ਼ਰਮ ਨਹੀਂ ਆਈ ਹੈਗੀ?
ਕੁੜੀਏ ਮੈਂ ਤੈਨੂੰ ਕੁੜੀਏ ਮੈਂ ਤੈਨੂੰ ਦੱਸਾਂ, ਨਾਲ ਤਾਂ ਉਹ ਡੋਲੂ ਚੱਕੀ ਪਈ ਤੇ ਲੱਸੀ ਲੈ ਜਾਂਦੇ ਪਵਾ ਕੇ, ਨਾਲੇ ਅਗਲੀ ਨੇ ਚੁਗਲੀਆਂ ਕਰ ਜਾਂਦੇ।
ਪਰ ਅਸੀਂ ਤਾਂ ਕੋਈ ਨਹੀਂ ਮਗਰ ਪਏ।
ਗੱਲਾਂ ਕੋਈ ਦੱਸੇ ਇਹ?
ਚਾਚਾ ਜੇ ਚੁਗਲੀਆਂ ਕਰਦੇ ਹੋ ਅਗਲੀ ਵੀ ਤਾਂ ਹੀ ਕਰਦੀ ਐ, ਅੱਗੋਂ ਵੀ ਹੰਗਾਰਾ ਮਿਲਦੀ ਹੋਣਾ ਕੋਈ।
ਹੋਰ ਹੁਣ
ਦੇਖ ਮੈਂ ਸਾਡੇ ਜਵਾਕ ਸਿਉਨੇ ਵਰਗੇ ਨੇ, ਇਹ ਥੋੜੀ ਆ ਬਾਤਾਂ ਬੋਲਦੇ ਨੇ ਕਿਸੇ ਨੂੰ, ਤੂੰ ਐਵੇਂ ਗੱਲ ਪਈ ਜਾਂਦੇ ਸੌਰੀ।
ਨਾ ਚਾਚਾ ਜੇ ਤੇਰੇ ਜਵਾਕ ਸਿਉਨੇ ਦੇ ਨੇ ਫਿਰ ਅਸੀਂ ਕਿਹੜਾ ਪਿੱਤਲ ਦੇ ਆ? ਨਾ ਜੇ ਐਡੀ ਸਿਉਨੇ ਦੇ ਨੇ ਆ ਫਿਰ ਰੋਜ਼ ਖੁੰਡਾ ਚੱਕ ਕੇ ਇਹਨਾਂ ਨੇ ਮਗਰ ਕਿਉਂ ਪੈਣਾ?
ਨੀ ਤੈਂ ਸਾਡੇ ਘਰ ਦੀ ਲੜਾਈ ਤੋਂ ਕੀ ਲੈਣਾ? ਉਹ ਤਾਂ ਸਾਡੇ ਮਗਰ ਰੋਜ਼ ਖੁੰਡਾ ਚੱਕੂ, ਤੈਨੂੰ ਕੀ ਸਾਡੇ ਖੁੰਡੇ ਦਾ ਕੋਈ ਬੇਲ ਆਉਂਦਾ? ਚੱਲ ਮੈਂ ਤਾਂ ਖਾਊਂਗੀ ਛਿੱਤਰ, ਚੱਲ ਮੇਰਾ ਪਰਿਵਾਰ ਹੈ, ਕਿਹੜਾ ਕੋਈ ਹੋਰ ਹੈ?
ਜੇ ਹੈ ਤਾਂ ਇਧਰੋਂ ਛਿੱਤਰ ਖਾਨੀ ਐ। ਨਾ ਖਾਨੀ ਨਹੀਂ ਹੈਗੀ।
ਚੱਲ ਨਿਕਲ।
ਉਹ ਮੱਗਰਾ ਮੋੜ ਲਾ ਓਏ ਤੂੰ ਗਾਹਾਂ ਹੋ ਕੇ ਹੈਂ।
ਚਾਂਬਲੀ ਹੋਈ ਨਾ ਹੋਵੇ ਤਾਂ ਹੈ। ਕਦੇ ਮਾਂ ਆ ਗਈ, ਕਦੇ ਧੀ ਆ ਗਈ ਲਾਂਬਾ ਲੈ ਕੇ, ਇਹਨਾਂ ਨੂੰ ਹੋਰ ਕੋਈ ਕੰਮ ਹੀ ਨਹੀਂ ਰਿਹਾ ਵੇਲੀਆਂ ਨੂੰ, ਇਹਨਾਂ ਨੂੰ ਸਾਡਾ ਘਰ ਇੱਥੇ ਹੁੰਦਾ ਲਾਂਬੇ ਦੇਣ ਨੂੰ ਹੈ।
ਬਸ ਕਰ ਬੇਬੇ।
ਉਹ ਤੂੰ ਬਾਗ ਚੱਲ ਅੰਦਰ, ਕਿਉਂ ਪੈਸੇ 'ਚ ਜਲੂਸ ਕੱਢੀ ਜਾਨੀ ਆ? ਕੀ ਲੋਕ ਕੀ ਕਹਿਣਗੇ ਦੱਸਾਂ ਹੈ? ਸੋਹਣੇ ਲੱਗਦਾ ਉਰੇ ਖੜੇ ਵਿਚਾਲੇ ਪੈਸੇ ਦੇ।
ਵੇ ਕੱਢੇ ਹੋਇਆ ਜਲੂਸ ਹੈ, ਸ਼ਰਮ ਤਾਂ ਇਹਨਾਂ ਨੂੰ ਨਹੀਂ ਆਉਂਦੀ, ਮੈਨੂੰ ਘਰੇ ਆ ਕੇ ਢਾਉਂਦੀਆਂ ਨੇ ਹੈ। ਹਲੇ ਤੂੰ ਕਹਿੰਦੇ ਚੁੱਪ ਕਰ ਜਾ, ਮਲੰਗਣੀ ਨਾ ਹੋਵੇ ਕਿਸੇ ਥਾਂ ਦੀ।
ਦੇਖ ਲੈ ਕਿਵੇਂ ਭੌਂਕਦੀ ਆ। ਨੀ ਮਲੰਗਣੀ ਹੋਵੇਂਗੀ ਤੂੰ, ਤੁਹਾਡਾ ਸਾਰਾ ਟੱਬਰ ਮਲੰਗਾ, ਤੁਹਾਡੇ ਤਾਂ ਬੜੇ ਝੰਡੇ ਝੂਲਦੇ ਨੇ, ਸ਼ਰਮ ਤਾਂ ਨਹੀਂ ਆਉਂਦੀ ਬੋਲਦੀ ਨੂੰ? ਜੇ ਕਿਸੇ ਤੋਂ ਚੀਜ਼ ਲਿਆਉਣੇ ਉਹ ਨਹੀਂ ਤੁਸੀਂ ਮੋੜਦੇ, ਜੇ ਕਿਸੇ ਤੋਂ ਪੈਸੇ ਲਏ ਉਹ ਨਹੀਂ ਤੁਸੀਂ ਮੋੜਦੇ। ਨੀ ਜਣਾ ਖਣਾ ਤੁਹਾਡੇ ਬਾਹਰ ਕੇ ਮੰਗਣ ਆਉਂਦਾ ਪੈਸੇ, ਹਲੇ ਤੂੰ ਬੋਲਣ ਨੂੰ ਮਰਦੀ ਐ।
ਨੀ ਭੈਣੇ ਚੁੱਪ ਕਰ ਜਾ, ਪਹਿਲਾਂ ਮਸਾਂ ਇਹਨੂੰ ਟਿਕਾਇਆ, ਹੁਣ ਤੂੰ ਲੱਗ ਜਾ।
ਅੱਛਾ ਮੈਂ ਚੁੱਪ ਕਰ ਜਾ, ਇਹਨੂੰ ਨਾ ਪਤੰਦਰਨੀ ਨੂੰ ਚੁੱਪ ਕਰਾਈ, ਮੈਨੂੰ ਕਰਾ ਦੇ ਚੁੱਪ।
ਨਹੀਂ ਮੈਂ ਤਾਂ ਇਹੀ ਬੋਲੂੰਗੀ, ਤੂੰ ਮੈਨੂੰ ਕੀ ਚੁੱਪ ਕਰਾਏਂਗੀ? ਤੇਰੀ ਮਾਂ ਨੂੰ ਪੁੱਛ ਕੇ ਦੇਖ, ਸਾਰਾ ਸਾਡੇ ਘਰੋਂ ਵਿਆਹ ਹੋਇਆ ਉਹਨਾਂ ਦਾ ਹੈ, ਕਦੇ ਕੁਛ ਮੰਗਣ ਆ ਗਈ, ਕਦੇ ਕੁਛ ਮੰਗਣ ਆ ਗਈ। ਸੋੜੇ ਹੈ ਕੀ ਦੀ ਮਲੰਗਾ ਦੇ, ਕਿਹਦਾ ਮੈਂ ਕੁਛ ਦੱਬ ਲਿਆ? ਲਿਆ ਮੇਰੇ ਕੋਲ ਇੱਕ ਬੰਦਾ ਫੜ ਕੇ ਲਿਆ, ਮੈਂ ਕਿਹਦਾ ਦੇਣਾ ਕੁਛ ਦੇਊਂਗੀ ਲੈ।
ਦੇਖ ਤਾਂ ਲੈ ਹੰਕਾਰੀ ਹੋਈ ਜੱਟੀ। ਨਹੀਂ ਇੰਨਾ ਹੰਕਾਰ ਚੰਗਾ ਨਹੀਂ ਹੁੰਦਾ, ਹੰਕਾਰ ਤਾਂ ਵੱਡੇ ਵੱਡਿਆਂ ਦਾ ਨਹੀਂ ਰਿਹਾ, ਤੂੰ ਕਿਹੜਾ ਬਾਗ ਦੀ ਮੂਲੀ ਐ?
ਨਹੀਂ ਮੈਨੂੰ ਕਾਹਦਾ ਹੰਕਾਰ ਹੈ? ਹੰਕਾਰ ਤਾਂ ਸੋਨੂੰ ਹੈ। ਜੇ ਤੇਰਾ ਬਾਪ ਪਟਵਾਰੀ ਲੱਗਿਆ, ਨਾਲ ਤਾਂ ਇਹ ਮੱਗਰ ਦੇ ਬਾਪ ਦਾ ਸਾਈਕਲ ਲੈ ਕੇ ਮੰਗ ਕੇ, ਕਹਿੰਦਾ ਮੈਨੂੰ ਤੁਰ ਕੇ ਜਾਣਾ ਔਖਾ ਹੈ, ਫਿਰ ਘੜੀ ਨੂੰ ਆ ਕੇ ਘੜੀ ਦਿੱਤੀ ਇਹਨੇ, ਕਹਿੰਦਾ ਮੈਨੂੰ ਟਾਈਮ ਦੇਖਣ ਦਾ ਔਖਾ ਹੈ। ਹੈਂ ਹਲੇ ਤੂੰ ਕਹਿੰਦੀ ਆ ਮੈਨੂੰ ਅੱਗੇ ਤੁਸੀਂ ਹੰਕਾਰੇ ਹੋਏ ਹੋ, ਤੂੰ ਮੇਰਾ ਮੂੰਹ ਨਾ ਖਲਾ, ਉਹੀ ਹੈ ਤੇਰਾ ਬਾਪ ਜਿਹੜਾ ਹੁਣ ਪਰੇ ਮੂੰਹ ਕਰਕੇ ਲੰਘਦਾ।
ਨੀ ਚਾਚੀ ਤੂੰ ਮੇਰਾ ਵੀ ਨਾ ਮੂੰਹ ਖੁਲਾ, ਜਦੋਂ ਉਹ ਮੱਗਰ ਦਾ ਵਿਆਹ ਕਰਿਆ ਸੀ ਨਾ, ਉਸੇ ਪਟਵਾਰੀ ਤੋਂ ਕੜਾ ਛਾਂਪ ਲੈ ਕੇ ਆਈ ਤੀ, ਕਹਿੰਦੀ ਤੀ ਕੁੜੀ ਵਾਲਿਆਂ ਨੂੰ ਦਿਖਾਉਣੀ ਐ ਵੀ ਮੁੰਡੇ ਦੇ ਛਾਂਪ ਪਾਈ ਹੋਈ ਐ, ਨਹੀਂ ਤਾਂ ਬੇਇੱਜ਼ਤੀ ਹੋਊਗੀ। ਲੈ ਕੇ ਦਾਜ ਦੇ ਪੈਸੇ ਤੂੰ ਆਪ ਖਾ ਗਈ, ਭੁੱਖੀ ਕਿਸੇ ਥਾਂ ਦੀ।
ਉਹ ਬੱਸ ਕਰੋ ਭਾਈ, ਇਹ ਤਾਂ ਲੜਾਈ ਨੂੰ ਜਿੰਨਾ ਮਰਜ਼ੀ ਵਧਾ ਲਓ ਉਨੀ ਵਧੀ ਜਾਊਗੀ। ਹੱਦ ਕਰਤੀ ਤੁਸੀਂ ਨੀਵੀਂ ਮੇਰੇ ਦੱਸ ਗੱਲਾਂ ਕੋਈ ਇਹ।
ਚਾਚਾ ਮੈਂ ਤਾਂ ਲਾਂਬਾ ਲੈ ਕੇ ਆਈ ਦੀ ਤੁਹਾਡੇ ਘਰੇ ਵੀ ਤੁਸੀਂ ਮੇਰੀ ਮਾਂ ਦੇ ਮਗਰ ਪੈ ਗਏ ਸਾਰੇ, ਕੰਮ ਤਾਂ ਆਪ ਵਧਾਉਂਦੀ ਐ, ਉਜੜੀਆਂ ਖੱਡਾਂ 'ਚ ਪਾਣੀ ਤਾਂ ਇਹ ਪਾਉਂਦੀ ਐ।
ਨੀ ਉੱਜੜੀਆਂ ਖਾਣਾ ਜਦੋਂ ਮੈਂ ਇਹੋ ਜਿਹਾ ਪਾਣੀ ਪਵਾਉਂਗੀ, ਇੱਟ ਮਾਰ ਕੇ ਸਿਰ ਪਾੜ ਦੂੰ। ਕਿਵੇਂ ਲੋਤਰ ਲੋਤਰ ਬੋਲਦੀ ਹੈ, ਚੱਲਦੀ ਹੈ ਇਹਦੀ ਗਿੱਠ ਦੀ ਜ਼ਬਾਨ, ਹਟਦੀ ਨਹੀਂ ਹੈਗੀ। ਵੱਡੀ ਵਕੀਲਣੀ ਅੰਮਾ ਬਣਦੀ ਜਾਂਦੀ ਹੈ ਮੇਰੀ।
ਕਾਹਨੂੰ ਦੇਖੀ ਆ ਬੰਨੇ ਭੈਣੇ ਹੱਥ, ਤੂੰ ਵਗ ਜਾ ਇੱਥੋਂ, ਕਾਹਨੂੰ ਵਾਧਾ ਵਧਾਉਣੀ ਹੈਗੀ ਮਾੜੀ ਜੀ ਗੱਲ ਦਾ।
ਨਹੀਂ ਮੈਂ ਤਾਂ ਵਗ ਜੂੰਗੀ, ਇਹਨੂੰ ਵੀ ਬਣਾਉਣ ਨੂੰ ਅੰਦਰ ਵਾੜ ਲਓ, ਇਹਦੇ ਵੀ ਲਾ ਦੋ ਮੂੰਹ ਤੇ ਚੇਪੀ, ਜਿਹਦੀ ਸਾਰਾ ਦਿਨ ਕੈਂਚੀ ਵਾਂਗੂ ਜ਼ਬਾਨ ਚੱਲਦੀ ਐ, ਕਿਵੇਂ ਭੌਂਕਦੀ ਐ ਕੁੱਤੇ ਵਾਂਗੂ।
ਨੀ ਮੈਂ ਤਾਂ ਤੂੰ ਹੋਰ ਨਾ ਪਿੰਨੀਆਂ ਲੈ ਜੀ, ਖੌਂਸੜੇ ਖਾ ਕੇ ਨਾ ਵਗ ਜੀ ਕਿਤੇ, ਜਿਵੇਂ ਤੇਰੀ ਮਾਂ ਗਈ ਸੀ ਮੈਥੋਂ। ਖੜ ਜਾ, ਤੇਰਾ ਸਿਰ ਪਾੜ ਕੇ ਤੋਰੂੰਗਾ, ਮੈਨੂੰ ਭਾਲਣ ਦੇ ਇੱਟਾਂ।
ਉਹ ਮਗਰਾ ਕੁੜੀ ਛੱਡਿਆ ਉਹ ਵਗ ਜਾਓ ਤੁਸੀਂ, ਵਗ ਜਾਓ ਘਰੇ ਛੱਡ ਕੇ।
ਆ ਜਾ ਭੈਣ ਬਣ ਕੇ ਆ ਜਾ।
ਚੱਲ ਬਾਈ ਚੱਲੀਏ, ਚੱਲ ਆ ਜਾ।
ਨਾ ਇੰਨੀ ਹੰਕਾਰੀ ਹੋਈ ਐ ਇਹ।
ਉਹ ਬੱਸ ਕਰ ਭੈਣੇ, ਤੂੰ ਤੁਰ।
ਉਹ ਸਿੱਟਦੇ ਮਾਸੀ ਇੱਟ।
ਮਾਰੂਗੀ।
ਵੇ ਕਿਵੇਂ ਸਿੱਟਦਾ ਨਾ, ਖੜ ਹੁਣ, ਹੁਣ ਕੇ ਭੱਜਦੀ ਐ ਉਰਾਂ, ਤੇਰਾ ਪਾੜਾਂ ਤੇਰਾ ਸਿਰ ਸਮਾਰ ਕੇ। ਨਾਲੇ ਤੇਰੀ ਮਾਂ ਨੂੰ ਕਹਿ ਜੇ ਮੇਰੇ ਘਰ ਕਨੀ ਅੱਖ ਪੱਟ ਕੇ ਝਾਕੀ ਐ, ਸਿਰ ਪਾੜ ਦੂੰ ਮੇਰੀ ਸੌਕਣ ਦਾ। ਮੈਨੂੰ ਵੀ ਸੀਬੋ ਕਹਿੰਦੇ ਨੇ, ਸੀਬੋ।
ਆਹੋ ਕਹਿੰਦੇ ਨੇ ਸੀਬੋ, ਮੇਰੀ ਮਾਂ ਨੂੰ ਵੀ ਦੜਬੋ ਕਹਿੰਦੇ ਨੇ, ਜਿੱਥੇ ਮਰਜ਼ੀ ਟੱਕਰ ਲਈ। ਆਈ ਐ ਵੱਡੀ ਬਦਮਾਸ਼ਣੀ ਇਹ, ਖੱਖਾਂ ਪਾੜ ਦੂੰ ਕੰਜਰੀ ਦੀਆਂ।
ਨੀ ਕਹਾਂ ਚ ਲੰਘ ਜਾ,
ਨਹੀਂ ਭੈਣੇ, ਕਿਉਂ ਵਾਦਾ ਤਾਂ ਦੇਖੀ, ਚੱਲ ਘਰੇ ਚੱਲੀਏ ਤੇਰੇ। ਹੋਰ ਉਹਦਾ ਜਿਹੇ ਜੀ ਹੈਗੇ, ਤੂੰ ਤਾਂ ਸਿਆਣੀ ਆ ਹੁਣ।
ਹੋਰ ਭੈਣੇ, ਤੂੰ ਤਾਂ ਸਮਝਦਾਰ ਆ।
ਹੋਰ ਹੁਣ ਚੱਲ।
ਨੀ ਤੂੰ ਵਗ ਜਾ, ਵਗ ਜਾ, ਮੇਰਾ ਪਾਰਾ ਨਾ ਸਿਖਰੇ ਚੜਾ, ਮੈਂ ਤੈਨੂੰ ਦੱਸਾਂ, ਲੰਘ ਜਾ ਚੁੱਪ ਕਰਕੇ।
ਤੂੰ ਕਾਹਤੋਂ ਭਖਣ ਲੱਗੀ ਪਈ ਆ? ਉਹ ਤਾਂ ਜ਼ਹਿਰ ਜੀ ਹੈਗੀ ਹੈਗੀ ਹੈਗੀ।
ਦੇਖ ਲੈ ਬਾਈ, ਤੁਹਾਡੇ ਸਾਹਮਣੇ ਕਿੰਨਾ ਭੌਂਕਦੀ ਆ ਉਹ, ਰੱਬ ਨੇ ਉਹਦੇ ਸੁੱਚ ਲਾਈ ਨਹੀਂ ਚੁੱਪ ਹੋਣ ਵਾਲੀ।
ਉਹ ਭੈਣੇ ਅਸ ਕੀ ਕਰੀਏ, ਅੱਜ ਤਾਂ ਆਪ ਔਖੇ ਹੋ ਰਿਹਾ, ਸਾਡਾ ਤਾਂ ਆਪ ਉਹਨੇ ਜਲੂਸ ਕੱਢ ਗਿਆ। ਕੋਈ ਨਹੀਂ ਭੈਣੇ, ਤੂੰ ਘਰੇ ਵਗ ਜਾ, ਅਸੀਂ ਆਪੇ ਸਮਝਾਵਾਂਗੇ। ਵਗ ਜਾ ਭੈਣੇ ਘਰੇ।
ਹੋਰ ਭੈਣ ਬਣ ਕੇ ਲੜਾਈ ਨੂੰ ਕਾਹਨੂੰ ਵਧਾਉਣਾ, ਤੂੰ ਵਗ ਜਾ ਭੈਣੇ ਘਰੇ।
ਹੋਰ ਭਾਈ ਵਗ ਜਾ, ਵਗ ਜਾ। ਆ ਨਹੀਂ ਫਿਰ ਆਪਾਂ ਚੱਲੀਏ ਬਾਪੂ ਕਿਤੇ ਹੋਰ ਜੱਬ ਖੜਾ ਕਰਦਾ।
ਤੂੰ ਵਗ ਚੱਲ ਅੰਦਰ ਹੋਣਾ, ਉਹ ਤਾਂ ਵਗ ਗਈ। ਕਿਉਂ ਜੀ ਜੀ ਨਾਲ ਬੈਰ ਪਵਾਤਾ ਤੈਂ? ਗੱਲਾਂ ਕੋਈ ਦੱਸ, ਸ਼ਰਮ ਕਰ ਮਾੜੀ ਮੋਟੀ, ਅਕਲ ਨੂੰ ਹੱਥ ਮਾਰ ਤੂੰ।
ਮੈਂ ਕੀ ਵੈਰ ਪਵਾਤਾ? ਲੜਾਈਆਂ ਤੇ ਇਹ ਪਵਾਉਂਦੀ ਐ, ਘਰੇ ਤਾਂ ਲੜਦੀ ਤੀ, ਲੋਕਾਂ ਨਾਲ ਵੀ ਵੈਸਾ ਪਵਾਤੀਆਂ ਨੇ।
ਮਾਸੀ, ਇਹਦਾ ਕੀ ਕਸੂਰ ਆ? ਇਹ ਤਾਂ ਕੁਛ ਬੋਲੀ ਵੀ ਨਹੀਂ ਹੁਣ। ਤੂੰ ਹਰੇਕ ਗੱਲ ਦਾ ਠੂਣਾ ਇਹਦੇ ਸਿਰ ਭੰਨ ਦਿੰਨੀ ਆ।
ਬਈ ਤੂੰ ਤਾਂ ਨਾ ਬੋਲ ਤਾਂ ਹੀ ਚੰਗਾ ਹੈ। ਮੈਂ ਤੈਨੂੰ ਦੱਸਾਂ ਵੀ ਇਹ ਤੇ ਖੜੇ ਤੂੰ ਬੈਠਾ ਤੇ ਢਿੱਡ ਧਰੀ, ਤੈਨੂੰ ਸ਼ਰਮ ਨਹੀਂ ਆਉਂਦੀ? ਜਾਇਆ ਜਾਂਦਾ ਵਿਹਲੇ ਮਲੰਗ ਤੋਂ।
ਮੈਂ ਤਾਂ
ਨੀ ਮਾਂ, ਗੱਲ ਸੁਣ ਲੈ, ਨਾਲੇ ਇਹ ਕਿਉਂ ਨਹੀਂ ਬੋਲੂਗਾ? ਭਰਾ ਹੈ ਮੇਰਾ, ਹੱਕ ਹੈ ਇਹਦਾ ਪੂਰਾ। ਨਾਲੇ ਤੂੰ ਕਿਹਨੂੰ ਮਲੰਗ ਕਹਿੰਦੀ ਐ? ਮਲੰਗ ਹੋਊਗਾ ਤੇਰਾ ਭਾਈ।
ਦੇਖ ਲੈ ਟੋਬੇ ਦਾ ਗਵਾ ਡੱਡੂ ਕਿਵੇਂ ਚਾਬਰ ਚਾਬਰ ਬੋਲਦੀ ਐ। ਹੁਣ ਤੁਹਾਡੇ ਹੁੰਦੇ ਜੇ ਤੁਸੀਂ ਘਰੇ ਨਾ ਹੋਵੋ ਤਾਂ ਮੈਨੂੰ ਮਾੜੀ ਕਹਿ ਦਿਓ ਵੀ ਮਗਰੋਂ ਇਹ ਵੱਧ ਬੋਲਦੀ ਐ। ਆ ਤੁਹਾਡੇ ਹੁੰਦੇ ਨੀ ਟਿਕਦੀ।
ਜਾਣ ਜਾਣਦੇ ਹੁਣ ਤਾਂ ਚੁੱਪ ਕਰ ਜਾ। ਕਿਉਂ ਤੂੰ ਸਾਰਾ ਦਿਨ ਕੁੱਤਿਆਂ ਵਾਂਗੂ ਭੌਂਕੀ ਜਾਂਦੀ? ਗੱਲਾਂ ਕੋਈ ਦੱਸ, ਅੰਦਰ ਬਾੜਤੇ ਤੇ ਤਾਂ ਅੰਦਰ ਨਹੀਂ ਬਾੜਤੇ ਅਸੀਂ।
ਹੋਰ ਕੀ ਗੱਲ ਆ? ਮੈਂ ਕਹਾ ਅੰਦਰ ਵਾੜ ਤੇ ਪਹਿਲਾਂ ਤਾਂ ਤੁਹਾਡੇ ਬੜੇ ਝੰਡੇ ਝੂਲਦੇ ਤੇ ਵੀ ਹੁਣ ਮੈਂ ਲੜਾਈਆਂ ਕਰਾਤੀਆਂ, ਨਾਲੇ ਲੋਕਾਂ ਨੂੰ ਤਾਂ ਤੁਸੀਂ ਮੇਰੇ ਸਿਰ ਚੜਾਤਾ ਸਿਹਰਾ। ਜੇ ਤੂੰ ਚੱਜਦਾ ਹੋਵੇਂ ਲੋਕ ਕਿਉਂ ਮੇਰੇ ਸਿਰ ਚੜਨ?
ਸਿਰ ਤਾਂ ਹੀ ਚੜੇ ਨੇ ਜੇ ਸਾਰਾ ਦਿਨ ਲਾਪਰ ਲਾਪਰ ਬੋਲੀ ਜਾਂਦੀ ਆ। ਜਵਾਨ ਨੂੰ ਬਸ ਕਰ ਲਾ ਮਾੜਾ ਮੋਟਾ, ਕਿਸੇ ਬੀਜੀ ਵਿਹੜੇ ਨਾਲ ਨਹੀਂ ਤੇਰੀ ਬਣਦੀ ਹੈਗੀ। ਮੈਂ ਕੀ ਤੇਰੇ ਗੋਲੀ ਮਾਰਾਂ ਦੱਸ?
ਤੂੰ ਬਣਾ ਕੇ ਰੱਖ ਲੈ ਜਿਹਦੇ ਨਾਲ ਤੇਰੀ ਬਣਦੀ ਐ।
ਹਾਂ ਬਣਾ ਕੇ ਰੱਖ ਲਾ। ਮੇਰੇ ਤਾਂ ਸਾਰੇ ਪਿੰਡ 'ਚ ਹਸਤਾ ਹਸਤ ਹੁੰਦੀ ਆ, ਸਤਿ ਸ੍ਰੀ ਅਕਾਲ ਬੁਲਾ ਕੇ ਲੰਘਦੇ ਨੇ, ਤੇਰੇ ਵਾਂਗੂ ਨੀ ਵੀ ਲੋਕ ਗਾਲਾਂ ਦੇ ਕੇ ਲੰਘਣਗੇ। ਹਾਂ।
ਕੋਈ ਨਾ, ਮੇਰੇ ਨਾਲ ਪਿਆ ਹੁਣ ਇਹਦਾ ਬਾ, ਇਹਨੂੰ ਤਾਂ ਮੈਂ ਕਰੂੰ ਸਿੱਧੀ ਜਮਾ ਤੱਕਲੇ ਵਰਗੀ। ਇਹ ਤਾਂ ਮੇਰੀ ਬੇਬੇ ਐ ਜਿਹੜੀ ਦਬ ਜਾਂਦੀ ਐ, ਮੈਂ ਕੋਈ ਨਹੀਂ ਦਬਦੀ ਇਹਨਾਂ ਤੋਂ।
ਪੁੱਤ ਕੀ ਹੋ ਗਿਆ, ਭੜਕੀ ਜੀ ਆਉਣੀ ਆ?
ਨਾ ਭੜਕਾ ਨਾ ਬੇਬੇ, ਹੋਰ ਕੀ ਕਰਾਂ, ਆਹੀ ਸੀਬੋ ਜਿਆਦੇ ਚਾਂਬਲੀ ਫਿਰਦੀ ਐ, ਹਲੇ ਆਪਦੀ ਗਲਤੀ ਨਹੀਂ ਮੰਨਦੀ, ਉਲਟਾ ਮੈਨੂੰ ਕਹਿੰਦੀ ਐ ਕਿ ਤੂੰ ਜਿਆਦੇ ਬੋਲਦੀ ਐ, ਧੱਕੇ ਮਾਰ ਕੇ ਮੈਨੂੰ ਕਹਿੰਦੀ ਤੂੰ ਵਗ ਜਾ ਘਰੋਂ।
ਨਹੀਂ ਤੈਨੂੰ ਮੈਂ ਕੀ ਕਹਿ ਕੇ ਤੋਰਿਆ ਸੀ ਵੀ ਉਹਦੇ ਘਰ ਤਾਂ ਜਾਣਾ ਨਹੀਂ, ਉਹ ਤਾਂ ਬਹੁਤ ਹਰਾਮਣਾ ਹੈ।
ਤੂੰ ਦੱਸ ਉਹਦੇ ਘਰੇ ਕੀ ਲੈਣ ਗਈ ਤੀ ਜਦ ਤੇਰੀ ਚਾਚੀ ਨਾਲ ਆਪਣੀ ਬਣਦੀ ਨਹੀਂ? ਤੈਨੂੰ ਇਹਨਾਂ ਤਾਂ ਪਤਾ ਹੈਗਾ, ਮਾਰ ਲਈ ਚਾਚੀ ਦੇ ਹੇਜ ਨੇ।
ਬੇਬੇ ਐਂ ਜੇ ਤੂੰ ਅੰਦਰ ਵੜ ਕੇ ਬਹਿ ਗਈ, ਉਹ ਤਾਂ ਜਮੀ ਸਿਰ ਤੇ ਚੜ ਜੂਗੀ, ਐਂ ਨਹੀਂ ਫਿਰ ਲੋਟ ਆਉਂਦੀ, ਜਮੀ ਮੂੰਹ 'ਚ ਪਾਊਗੀ ਉਹ।
ਪੁੱਤ ਹੋਰ ਕੀ ਕਰੀਏ, ਉਹਨੇ ਤਾਂ ਸ਼ਰਮ ਲਾ ਰੱਖੀ ਐ। ਆਪਾਂ ਨੂੰ ਤਾਂ ਰੋਜ਼ ਲੜਦੇ ਨੂੰ ਵੀ ਸ਼ਰਮ ਆਉਂਦੀ ਐ, ਉਹਨੂੰ ਤਾਂ ਨਹੀਂ ਹੈਗੀ।
ਬੇਬੇ ਘੱਟ ਤੂੰ ਵੀ ਨਹੀਂ ਹੈਗੀ ਨਾ, ਤੈਨੂੰ ਕੀ ਲੋੜ ਆ ਉਹਨਾਂ ਦੇ ਘਰੇ ਜਾ ਕੇ ਚੁਗਲੀਆਂ ਕਰਨ ਦੀ? ਕਿਉਂ ਤੂੰ ਵੱਧਵੀਂ ਘੱਟਵੀਂ ਕਰਦੀ ਐ? ਫਿਰ ਅਗਲਾ ਤਾਂ ਗਾਲਾਂ ਦੇਊਗੀ, ਤੈਂ ਤਾਂ ਛਿੱਤਰ ਖਾਨੀ ਐ ਫਿਰ।
ਪੁੱਤ ਤੈਨੂੰ ਪਤਾ ਹੈ ਪਹਿਲੇ ਦਿਨੋਂ ਨਹੀਂ ਲੱਗਦੀ ਐ ਤਾਂ ਮੇਰੇ ਤੇ ਬਹੁਤ ਕਾਲਕ ਦੱਸਣੀ ਖਰਾਬ ਐ, ਤੈਨੂੰ ਐਵੇਂ ਲੱਗਦੀ ਐ ਸਭ ਝੂਠਾ ਦੂਸ਼ਣ ਲਾਉਂਦੀ ਐ। ਮੈਂ ਕੋਈ ਕਿਸੇ ਚੁਗਲੀ ਨਹੀਂ ਕਰਦੀ, ਮੈਂ ਕਾਹਤੋਂ ਕਰੂੰਗੀ?
ਸ਼ੁਕਰ ਆ ਵੀਰੇ, ਹੁਣ ਤਾਂ ਛੱਡਿਆ ਹੀ ਘਰੇ।
ਹੋਰ ਹੁਣ ਉਹੀ ਸਿਆਪਾ ਛੇੜ ਨਵਾਂ ਤਾਂ ਇੱਕ ਬੇਬੇ ਨਹੀਂ ਘੱਟ ਹੈਗੀ ਇੱਕ।
ਹੋਰ।
ਵੀ ਪੁੱਤ ਰੌਲਾ ਕਾਹਤੇ ਪਿਆ ਤੁਹਾਡੇ ਬਾਰ ਚ ਇੰਨਾ?
ਨਾ ਚਾਚੀ, ਸਾਡੇ ਤਾਂ ਕੋਈ ਰੌਲਾ ਨਹੀਂ ਪਿਆ ਹੈਗਾ।
ਰੌਲਾ ਤਾਂ ਇੰਨਾ ਪਿਆ ਤੇ ਪੁੱਤ ਤੁਹਾਡੇ ਬਾਰ ਚ ਲੈ।
ਨਾ ਚਾਚੀ, ਤੁਹਾਨੂੰ ਹੀ ਲੱਗਿਆ।
ਉਹੀ ਤਾਂ ਕਿਉਂ ਲੱਗਾ, ਕਿੰਨਾ ਤਾਂ ਖੁਰਦਮ ਪਿਆ ਪੁੱਤ ਉਰੇ।
ਉਹ ਚਾਚੀ, ਤੈਨੂੰ ਹੀ ਲੱਗਿਆ ਕਿਸੇ ਪਾਸੇ ਹੋਰ ਆਉਣਾ, ਸਾਡੇ ਕਾਹਨੂੰ ਰੌਲਾ ਪਿਆ ਕੋਈ?
ਚੱਲ ਭਾਈ ਨਹੀਂ ਹੋਣਾ ਤੁਹਾਡੇ ਪਾਸੇ ਚੱਲ।
ਹੋਰ ਹੁਣ
ਆ ਜਾ ਵੀਰੇ।
ਕਿਵੇਂ ਸੂਹਾਂ ਲੈਂਦੀ ਫਿਰਦੀ ਆ।
ਮੈਨੂੰ ਚਾਰਦੇ ਨੇ, ਮੈਂ ਤਾਂ ਲੋਕਾਂ ਨੂੰ ਚਾਰ ਕੇ ਨਾ ਰੱਜਾਂ। ਚੱਲ ਹੋਇਆ ਤਾਂ ਵਧੀਆ ਇਹਨਾਂ ਨਾਲ। ਸਿੱਬੋ ਤਾਂ ਨਾ ਹੋਰਾਂ ਨੂੰ ਮਾ- ਲਾਉਂਦੀ ਰਹੇ ਪੰਗੇ, ਹੁਣ ਪਤਾ ਲੱਗਾ ਜਦ ਉਹਨੂੰ ਟੱਕਰੀ ਜਾਣ ਪਤੰਦਰ ਨਹੀਂ ਪੋਰੀ। ਚੱਲ ਆਪਾਂ ਨੂੰ ਕੀ ਲੈਣਾ ਤੇ ਘਰੇ ਚੱਲੀਏ ਆਪਾਂ ਤਾਂ।
ਦੇਖ ਤਾਂ ਕਿਵੇਂ ਸੂਹਾਂ ਲੈਂਦੀ ਫਿਰਦੀ ਆ, ਹੋਰ ਇਹਨੂੰ ਕੋਈ ਕੰਮ ਨਹੀਂ।
ਹੋਰ ਵੀਰੇ।
ਜੇ ਤੂੰ ਇਹੋ ਜਿਹੀਆਂ ਗੱਲਾਂ ਕਰਦੀ ਐ ਤਾਂ ਹੀ ਉਹ ਅੱਜ ਮੈਨੂੰ ਸੌ ਸੌ ਕੁਛ ਬੋਲੀ ਅਕੇ ਤੇਰੀ ਮਾਂ ਕੇ ਮੇਰੀ ਨੂੰਹ ਲਵੇ ਚੁਗਲੀਆਂ ਕਰਦੀ ਐ। ਜੇ ਤੂੰ ਨਾ ਇਹੋ ਜਿਹੀਆਂ ਗੱਲਾਂ ਕਰੇ ਤਾਂ ਹੀ ਮੈਨੂੰ ਸੁਣਨੀਆਂ ਪੈ ਗਈਆਂ, ਨਹੀਂ ਮੈਂ ਸੁਣਾ ਕੇ ਆਉਂਦੀ ਇਹਨੂੰ ਚਾਰ ਹੋਰ।
ਨੀ ਧੀਏ, ਮੈਂ ਕਾਹਨੂੰ ਉਹਨੂੰ ਕੁਛ ਕਹਿਣੀ ਆ, ਸਭ ਆਪਦੇ ਲਵੋਂ ਬਣਾ ਬਣਾ ਗੱਲਾਂ ਕਰਦੀ ਆ ਉਹ। ਉਹਦੇ ਪਹਿਲੇ ਦਿਨੋਂ ਚੁਗਲਖੋਰ ਹੈਗੀ ਉਹ, ਪਹਿਲਾਂ ਦੀ ਪਹਿਲਾਂ ਤੇਰੇ ਪਿਓ ਤੋਂ ਹੱਡ ਕਟਵਾਉਣ ਦੀ ਮੇਰੇ ਤੀਜੇ ਦਿਨ ਲਾ ਲਾ ਚੁਗਲੀਆਂ।
ਕੋਈ ਨਾ ਮੈਂ ਕੱਢੂ ਉਹਦੇ ਤਾਂ ਚਿੱਬਸ ਮਾਰ ਕੇ, ਲੱਗਣ ਦੇ ਮੌਕਾ ਮੇਰੇ ਹੱਥ। ਆਪਦੇ ਆਪ ਨੂੰ ਬਾਲੀ ਕਹਾਉਂਦੀ ਐ, ਪਤਾ ਮੈਨੂੰ ਕਿੰਨਾ ਕੁਛ ਬੋਲੀ ਐ, ਸੁਣਿਆ ਨਹੀਂ ਤੀ ਜਾਂਦਾ ਅੱਜ ਜਿਹੜਾ ਕੁਛ ਉਹ ਮੈਨੂੰ ਬੋਲੀ ਐ।
ਨੀ ਧੀਏ, ਉਹਨੂੰ ਤਾਂ ਨਹੀਂ ਸ਼ਰਮ, ਆਪਾਂ ਨੂੰ ਤਾਂ ਲੋਕਾਂ ਤੋਂ ਸ਼ਰਮ ਆਉਂਦੀ ਐ, ਆਡਾ ਲਾਉਂਦੇ ਆਪਾਂ ਵਧੀਆ ਨੀ ਲੱਗਦੇ। ਨਾ ਦੂਜੀ ਗੱਲ, ਤੇਰਾ ਪਿਓ ਸਰਕਾਰੀ ਮੁਲਾਜ਼ਮ ਐ, ਇਹ ਤੀਵੀਂ ਦਾ ਕੀ ਪਤਾ ਕੀ ਦੂਸ਼ਣ ਲਾ ਦੇ ਜਾ ਕੇ।
ਮਾਂ ਤੂੰ ਤਾਂ ਰਹਿਣ ਦੇ, ਤੂੰ ਤਾਂ ਘਰੀ ਬੋਲਣ ਜੋਗੀ ਐ, ਊਂ ਤਾਂ ਤੇਤੋਂ ਸਵਾਹ ਨਹੀਂ ਉੱਡਦੀ ਹੈਗੀ।
ਪੁੱਤ ਲੋਕ ਆਪਾਂ ਨੂੰ ਕੀ ਕਹਿਣਗੇ, ਰੋਜ਼ ਆਡਾ ਲਾਈ ਰੱਖਦੀਆਂ ਨੇਗੇ, ਇਹ ਗਵਾਂਢ ਚ ਵੀ ਨਹੀਂ ਕੱਟਦੀਆਂ ਹੈਗੀਆਂ। ਚੱਲ ਐ ਕਰ, ਮੈਂ ਨਿੰਬੂ ਪਾਣੀ ਕਰਕੇ ਲੈ ਕੇ ਆਉਣੀ ਤੇਰੇ ਵਾਸਤੇ, ਇੰਨਾ ਨਾ ਗਰਮ ਹੋ।
ਆਹੋ, ਊਂ ਤਾਂ ਲੋਕਾਂ ਨੂੰ ਕਾਹਨੂੰ ਪਤਾ ਲੱਗਦਾ, ਜਦੋਂ ਰੋਜ਼ ਗੁੱਤ ਪਟਾ ਕੇ ਆਈਆਂ, ਕਦੇ ਬਾਂਹ ਤੜਾ ਕੇ ਆ ਜਾਂਦੀ ਐ, ਉਦੋਂ ਨਹੀਂ ਲੋਕ ਸੁਣਦੇ ਹੈਗੇ ਵੀ ਇਹਨਾਂ ਦੇ ਘਰੇ ਕੀ ਹੁੰਦਾ। ਖਾਈ ਜਾ ਛਿੱਤਰ ਇਹਨਾਂ ਦੇ।
ਨੀ ਪੁੱਤ ਕੀ ਕਰੀਏ, ਇਹਨੂੰ ਤਾਂ ਸ਼ਰਮ ਲਾ ਰੱਖੀ ਐ, ਇਹ ਤਾਂ ਆਪਣੇ ਟੱਬਰ ਤੇ ਪੁਲਿਸ ਲਈ ਤੀ।
ਆਹੋ ਲਈ ਤੀ ਪੁਲਿਸ, ਤਾਂ ਹੀ ਤਾਂ ਟੱਬਰ ਦੇ ਸਿਰ ਤੇ ਚੜ ਰਹੀ ਐ, ਕੋਈ ਡੰਡੇ ਵਾਲਾ ਨਹੀਂ ਟੱਕਰਿਆ ਇਹਨੂੰ ਅੱਜ ਤੱਕ, ਤਾਂ ਹੀ ਕਰਦੀ ਇਹ ਚ ਬਰੀਕੀਆਂ। ਜੇ ਟੱਕਰਿਆ ਹੁੰਦਾ ਦੇਖਾਂ ਇਹ ਜਿਹਾ ਕੁਛ ਕਰ ਜਾਂਦੀ, ਕਾਹਨੂੰ ਇਹ ਦਿਨ ਦੇਖਣੇ ਪੈਂਦੇ।
ਸੱਚੀ ਗੱਲ ਹੈ ਉਹ ਕੁੜੀ ਦੀ, ਤੁਸੀਂ ਤਾਂ ਜਮਾ ਮਲੰਗ ਹੋ। ਉਹ ਸਾਨੂੰ ਮਲੰਗ ਮਲੰਗ ਪਰਖੀ ਗਈ, ਤੁਸੀਂ ਉਹਦੇ ਮੂੰਹ ਨਹੀਂ ਦੇਖੀ ਗਏ, ਫੜੀ ਨਹੀਂ ਗਈ ਉਹ। ਉਹ ਸ਼ੇਰ ਤੀ ਤੁਹਾਡੇ ਮੂਹਰੇ ਨਾਬਰ ਬਣੀ ਖੜੀ ਤੀ। ਨਾ ਤੁਸੀਂ ਤਾਂ ਭਾਵੇਂ ਮੈਨੂੰ ਕੋਈ ਅੰਦਰ ਮਾਰ ਕੇ ਸਿੱਟ ਜੇ, ਤੂੰ ਤਾਂ ਤਾਂ ਵੀ ਨਹੀਂ ਗਵਾਹੀ ਭਰਦਾ। ਹੁਣ ਚੁੱਪ ਕਰੇ ਬੈਠਾ, ਬੋਲ ਕੁਛ।
ਮੈਂ ਕੀ ਸੁਆਹ ਬੋਲਾਂ, ਮੈਂ ਤਾਂ ਆਪਦੇ ਕਰਮਾਂ ਨੂੰ ਰੋਣਾ ਬੈਠਾ ਵੀ ਉਹ ਕਿਹੜੀ ਘੜੀ ਤੀ ਜਦੋਂ ਤੇਰੇ ਨਾਲ ਮੇਰਾ ਬਾਹ ਪੈ ਗਿਆ ਤੀ, ਦੱਸ। ਹਾਂ, ਮਾਰਦੀਆਂ ਗੱਲਾਂ।
ਦੇਖ ਲੈ ਫੇਰ ਉਹੀ ਗੱਲ, ਮੁੜ ਕੋੜ ਬੋਤੀ ਫੋੜ ਥੱਲੇ ਹੈ। ਲੋਕਾਂ 'ਚ ਤਾਂ ਨੁਕਸ ਨਹੀਂ ਕੱਢਦਾ, ਮੈਨੂੰ ਕਹਿੰਦਾ ਤੇਰੇ ਨਾਲ ਮੇਰਾ ਬਾਹ ਪੈ ਗਿਆ।
ਬੇਬੇ ਜੀ ਚ ਖੋਟ ਹੋਊਗਾ ਨਾ, ਉਹ ਚ ਹੀ ਕੱਢਾਂਗੇ ਆਪਾਂ, ਬਿਨਾਂ ਗੱਲ ਤੋਂ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ।
ਨੀ ਤੂੰ ਟਿੱਕੇ ਬਹਿ ਜਾ, ਟਕੀ ਰਹਿ। ਕੀ ਗੱਲ ਤੂੰ ਉਹਨੂੰ ਮਗਰੋਂ ਬੁਲਾ ਬੁਲਾ ਘਰੇ ਗੱਲਾਂ ਕਰਦੀ ਐ? ਤੈਨੂੰ ਕਿਉਂ ਉਹਦਾ ਹੇਜ ਮਾਰਦਾ ਤੀ ਕਿ ਚੁਗਲੀਆਂ ਕਰਨ ਢਿੱਡ ਭਰੇ ਪੈਂਦੀ, ਔਖੀ ਹੋ ਰਹੀ ਤੀ ਤੂੰ ਉਹਦੇ ਬਿਨਾਂ।
ਨੀ ਮਾਂ, ਜਦੋਂ ਕੋਈ ਘਰੇ ਆ ਕੇ ਬੈਠ ਹੀ ਗਿਆ ਤਾਂ ਉਹਨੂੰ ਧੱਕੇ ਮਾਰ ਕੇ ਤਾਂ ਕੱਢਣ ਤੋਂ ਰਹੀ ਮੈਂ।
ਨੀ ਆਪ ਕਾਹਨੂੰ ਆਈ ਐ? ਤੈਂ ਬੁਲਾਈ ਐ ਮੇਰੇ ਚੁਗਲੀਆਂ ਕਰਨੀ ਮਾਰੀ ਨੇ ਵੀ ਮੈਂ ਗੱਲਾਂ ਦੱਸਾਂ ਬੁੜੀ ਦੀਆਂ, ਵੀ ਉਹ ਕਹਾਂ ਜਾ ਕੇ ਪਿੰਡ 'ਚ ਮੇਰੇ ਗੱਲਾਂ ਫਲਾਵੇ ਹਨਾ। ਮੈਨੂੰ ਬਦਨਾਮ ਕਰਦੀ ਫਿਰਦੀ ਐ ਤੂੰ। ਤੂੰ ਮੋਮੋ ਠਾਗਣੀ ਐ, ਉੱਤੋਂ ਕੁਛ ਹੋਰ ਐ, ਵਿੱਚੋਂ ਹੋਰ ਐ, ਬਦਨਾਮੀ ਕਰਦੀ ਐ ਤੂੰ ਮੇਰੀ ਹਰ ਟਾਈਮ।
ਨਹੀਂ ਸੀਪੋ, ਤੂੰ ਜਾਣ ਦੇ, ਕਿਉਂ ਟਿੱਕੀ ਟਿਕਾਈ ਗੱਲ ਨੂੰ ਦੁਬਾਰੇ ਛੇੜੀ ਜਾਨੀ ਆ? ਮਸਾਂ ਕੰਮ ਹਿਸਾਬ ਚ ਆਇਆ, ਜੇ ਗੱਡੀ ਲਈ ਤੋਂ ਕੇਰਾ ਉਤਰ ਗਈ, ਦੁਬਾਰੇ ਗੱਡੀ ਨਹੀਂ ਚੜਨੀ। ਮੇਰੀ ਗੱਲ ਸੁਣ ਲੈ ਤੂੰ, ਫਿਰ ਪਛਤਾਵੇਂਗੀ ਜੇ ਨਾ ਪਛਤਾਵੇਂ।
ਵੇ ਗੱਲ ਤਾਂ ਹੁਣ ਵਿਗੜੀਏ ਪਈ ਐ, ਜਿੰਨ ਚਿਰ ਆਹ ਨੀ ਕੰਜਰ ਇੱਥੋਂ ਨਿਕਲਦਾ ਉਹਨਾਂ ਚਿਰ ਕੰਮ ਨਹੀਂ ਸੂਤ ਆਉਂਦਾ, ਚਾਹੇ ਤੁਸੀਂ ਜ਼ੋਰ ਲਾ ਲਓ।
ਨਾ ਇਹ ਕੀ ਨਿਕਲੂ, ਇਹਦੇ ਨਾਲ ਮੈਂ ਵੀ ਜਾਊਂ, ਤੂੰ ਰਹਿ ਲਈ ਉਰੇ ਚੌੜੀ ਹੋ ਕੇ ਕੱਲੀ।
ਨੀ ਤੂੰ ਕਿੱਥੇ ਜਾਨੀ ਐ? ਤੂੰ ਤਾਂ ਡਰਾਬੇ ਦਿੰਨੀ ਐ ਨਾ, ਤੀਏ ਦਿਨ ਇੱਥੇ ਆ ਜਾਂਦੇ ਮੁੜ ਕੇ, ਤੈਨੂੰ ਰੱਖਦਾ ਕੌਣ ਐ?
ਰਹਿਣ ਦੇ ਰਹਿਣ ਦੇ ਮਾਸੀ, ਘਰ ਖਰਾਬ ਹੋ ਜਾਊਗਾ। ਜੇ ਕੇਰਾ ਮੈਂ ਲੈ ਗਿਆ ਫੇਰ ਨਹੀਂ ਮੁੜਦਾ, ਇੱਕ ਪਾਸਾ ਕਰਕੇ ਹੀ ਛੱਡਾਂਗੇ ਅਸੀਂ ਹੁਣ।
ਉਹ ਮੰਗਿਆ, ਇਹਨਾਂ ਦੀ ਗੱਲਾਂ 'ਚ ਕਾਹ ਤੋਂ, ਤੂੰ ਮੇਰੇ ਕਿਨ ਦੇਖ ਲਾ।
ਉਹ ਰਹਿਣ ਦੇ ਪ੍ਰਾਹੁਣਿਆ, ਤੂੰ ਵੀ ਇਹਨਾਂ ਦੇ ਨਾਲ ਦੀ ਆ।
ਉਹ ਮੇਰੇ ਰੱਬ ਦਾ ਜੁੰਡੀ ਦੇ ਜਾ ਰਾਂ ਨਾ ਉਹਨਾਂ ਦੀ ਗੱਲਾਂ 'ਚ ਆ ਤੂੰ।
ਓਏ ਬਸ ਰਹਿਣ ਦੇ, ਬਦਨਾਮ ਕਰਤਾ ਮੈਂ ਤਾਂ ਇੱਥੇ ਦਾ। ਹੋਰ ਮੈਂ ਤਾਂ ਲੈ ਕੇ ਜਾਊਂ ਹੁਣ। ਚੱਲ ਕੁੜੀਏ।
ਵੇ ਲੈ ਜਾ ਲੈ ਜਾ, ਊਂ ਤਾਂ ਇਹਨੇ ਸਾਡਾ ਬਹੁਤ ਘਰ ਸਾਂਭ ਰੱਖਿਆ, ਰੋਜ਼ ਤਾਂ ਮੇਰੇ ਨਾਲ ਇਹ ਆਡਾ ਲਾ ਕੇ ਰੱਖਦੀ ਐ, ਕਲੇਸ਼ ਕਰਦੀ ਐ। ਲੈ ਜਾ, ਨਾਲ ਤੂੰ ਲੈ ਕੇ ਨੀ ਜਾਂਦਾ ਇਹਨੂੰ।
ਨੀ ਮੈਂ ਕਿੱਥੋਂ, ਕਲੇਸ਼ ਤਾਂ ਤੂੰ ਕਰਦੀ ਆ, ਨਾਲ ਸਾਰਾ ਠੂਣਾ ਫਿਰ ਮੇਰੇ ਤੇ ਭੰਨਦੀ ਆ।
ਦੇਖ ਲੈ ਦੇਖ ਲੈ, ਆਹ ਦੇਖ ਲੈ, ਦੋਨੇ ਭੈਣ ਭਾਈ ਮੈਨੂੰ ਕੁੱਤੇ ਵਾਂਗੂ ਚਿੰਬੜੇ ਬੈਠੇ ਨੇ। ਤੂੰ ਤਾਂ ਜਿਉਂਦਾ ਹੀ ਮਰ ਗਿਆ ਕੰਜਰਾ।
ਜਵਾਖੋ ਪੁੱਤ, ਰੋਟੀ ਪਾਣੀ ਤਿਆਰ ਕਰ ਲੋ। ਇਹ ਤਾਂ ਐਂ ਬੋਲੀ ਜਾਊਗੀ ਜਿੰਨਾ ਬੁਲਾਉਂਗੇ। ਇਹ ਤਾਂ ਕੁੱਤੇ ਵਾਲਾ ਹੱਡ ਲੱਗਿਆ ਹੈ ਇਹਦੇ ਤਾਂ, ਕਾਹਨੂੰ ਛੇੜੇ ਛੇੜਦੇ ਤੁਸੀਂ?
ਹੋਰ ਭਾਬੀ, ਘਰੇ ਕਲੇਸ਼ ਆਈ ਰਹੂ, ਇਹ ਨਹੀਂ ਮਿਟਦਾ ਹੈਗਾ।
ਹਾਂ
ਕਲੇਸ਼ ਤਾਂ ਹੱਥ ਨੂੰ ਮੁੱਕ ਜੇ, ਜੇ ਕੰਜਰ ਲਗਾੜਾ ਘਰੋਂ ਨਿਕਲ ਜੇ, ਮੈਂ ਲਿਖ ਕੇ ਦਿੰਨੀ ਆ, ਜੇ ਮੁੜ ਕੇ ਕਲੇਸ਼ ਹੋ ਜੇ।
ਹੋਰ ਤੁਹਾਨੂੰ ਤਾਂ ਇਹੀ ਬੁਰਾ ਲੱਗਦਾ।
ਮੈਨੂੰ ਤਾਂ ਵਿਆਹ ਵਰਗਾ ਲੱਗਦਾ ਇਹ, ਮੈਂ ਨੀ ਇਹਨੂੰ ਘਰ ਜਰ ਸਕਦੀ।
ਦੇਖ ਮਾਸੀ, ਮੇਰੇ ਪਿੱਛੇ ਤਾਂ ਤੁਸੀਂ ਹੁਣ ਲੜੋ ਨਾ, ਮੈਂ ਤਾਂ ਹੁਣ ਵਗ ਜਾਣਾ ਆਪਦਾ। ਚੱਲ ਕੁੜੀਏ, ਪਾ ਮੇਰਾ ਸਮਾਨ, ਮੈਂ ਤਾਂ ਜਾਵਾਂ।
ਵੇ ਵਗ ਜਾ ਵਗ ਜਾ, ਮੈਂ ਕੀ ਤੇਰੇ ਸੰਗਲ ਪਾਏ ਐ?
ਚੱਲ ਕੁੜੀਏ, ਪਾ ਕੱਪੜੇ।
ਨਹੀਂ ਵੀਰੇ, ਤੂੰ ਨਾ ਜਾ।
ਨਹੀਂ ਨਹੀਂ, ਮੈਨੂੰ ਜਾਣ ਦੇ, ਤੂੰ ਮੇਰਾ ਕੱਪੜੇ ਪਾ ਕੇ ਦੇ, ਮੈਂ
ਉਹ ਨਹੀਂ।
ਉਹ ਮੰਗੇ, ਮੇਰੀ ਗੱਲ ਸੁਣ, ਦੇਖੀ ਪਤਾ ਕਹਿੰਦਾ ਇਹਨਾਂ ਤਾਂ ਚੱਲਦਾ ਰਹਿੰਦਾ।
ਜਾਵਾਂ।
ਹੋਰ ਹੁਣ ਐ ਐ ਨਹੀਂ ਜਾਇਆ ਕਰਦੇ ਮੇਰੇ ਨਾਲ।
ਨਾ ਨਾ ਪ੍ਰਾਹੁਣੇ, ਜਾਣ ਦੇ ਹੁਣ ਤਾਂ।
ਲੈ ਦੇਖ ਲੈ ਕਿਵੇਂ ਉਹਦੀ ਪੂਛ ਪੂਛ ਕਰਨ ਲੱਗ ਰਹੇ ਨੇ। ਜਾਂਦਾ ਵਗ ਜਾਂਦੇ, ਤੁਸੀਂ ਨੀ ਦੱਸੇ ਕੋਈ ਗਾਹ ਛਡਾਉਣਾ ਵੇਲੜ ਤੋਂ।
ਨੀ ਬੱਸ ਕਰ ਮਾਂ, ਕਿਉਂ ਸਾਰਾ ਦਿਨ ਜਵਾਕ ਦੇ ਪਿੱਛੇ ਪਈ ਰਹਿਣੀ ਹੈ ਤੂੰ?
ਨਹੀਂ ਤੈਨੂੰ ਇਹ ਜਵਾਕ ਲੱਗਦਾ ਹੈ, ਇਹ ਤਾਂ ਪੂਰਾ ਕੰਜਰ ਹੈ, ਫਿੱਟੜੀਆਂ ਦਾ ਫੇਟ। ਜਿੰਨਾ ਕੰਜਰ ਕਲੇਸ਼ ਕਰਾਉਂਦਾ ਸਾਰਾ ਇਹੀ ਕਰਾਉਂਦਾ ਹੈ।
ਦੇਖ ਲੈ ਬਾਪੂ, ਕਿਵੇਂ ਬੋਲਣ ਲੱਗੀ ਪਈ ਆ।
ਉਹ ਪੁੱਤ ਮੈਂ ਕੀ ਦੇਖਾਂ, ਇਹਦਾ ਬਦੀਨ ਕਰ ਲਿਆ, ਬਦੀਨ ਨਹੀਂ ਕਰ ਲਿਆ, ਕਿਤੇ ਨਹੀਂ ਸੁੱਖ ਦਾ ਸਾਹ ਆਇਆ ਇਹਦੇ ਕਨਿਓ ਵੀ ਕਿਤੇ ਤਾਂ ਬੰਦੇ ਨੂੰ ਸੁੱਖ ਦਾ ਸਾਹ ਆ ਜੇ।
ਸੁੱਖ ਦਾ ਸਾਹ ਨਾ ਕਦੇ ਮੈਂ ਤੈਨੂੰ ਲੈਣ ਦੇ ਦੂੰ, ਇਹੋ ਜਿਹਾ ਜੀ ਕਰਦਾ ਹੈ, ਇਹ ਤਾਂ ਗਲ ਘੁੱਟਦਾ ਮੈਂ ਕੰਜਰ ਦਾ ਫੜ ਕੇ, ਮੇਰੀ ਕੋਈ ਬਾਂਹ ਨਹੀਂ ਜਾਂਦੀ।
ਜੀ ਤਾਂ ਮੇਰਾ ਜਾਇਆ ਕਰਦਾ ਤੇਰੇ ਗਿੱਟੇ ਗਿੱਟੇ ਤੋੜਦਾ ਮੈਂ। ਹਾਂ, ਜੇ ਗਿੱਟੇ ਨਾ ਤੋੜਦਾ ਤੈਨੂੰ ਮੇਰੇ ਬਿਨਾਂ ਕਿਸੇ ਨੇ ਨਹੀਂ ਪੁੱਛਣਾ। ਮਾਰਦੀਆਂ ਗੱਲਾਂ ਚਾਬਰ ਚਾਬਰ, ਜਿਹੜੀ ਗੱਲਾਂ ਨਹੀਂ ਮਾਰਦੀ।
ਮੈਨੂੰ ਤਾਂ ਤੇਰੀ ਪੁੱਛ ਗਿੱਛ ਦੀ ਲੋੜ ਨਹੀਂ, ਤੂੰ ਪੁੱਤਾਂ ਧੀਆਂ ਦਾ ਬਣ ਕੇ ਰਹਿ ਚਮਚਾ, ਮੈਥੋਂ ਨਹੀਂ ਕਿਸੇ ਮੂਹਰੇ ਨਿਵਿਆ ਜਾਂਦਾ, ਮੈਂ ਤਾਂ ਆਪਣੀ ਹੈਂਗੜੀ ਨਾਲ ਜਿਊਂਗੀ।
ਹੈਂਗੜੀ ਰੱਖ ਕੱਲੇ, ਚੰਗਾ ਹੈਂਗੜੀ ਰਹੂ ਜੀ ਪੱਲੇ, ਕਿਸੇ ਨੇ ਨਹੀਂ ਤੈਨੂੰ ਸਿਆਣਨਾ ਹੈਗਾ। ਹੈਂਗੜੀ ਹੈਂਗੜੀ ਤੇ ਆ ਗਈ ਕੱਲੀ, ਹੈਂਗੜੀ ਰਹੂਗੀ ਇਹਦੇ ਲਵੇ।
ਸਾਰਾ ਦਿਨ ਨੂੰਹ ਪੁੱਤ ਦਾ ਪੱਖ ਕਰੂਗਾ, ਸਾਰਾ ਦਿਨ ਨੂੰਹਾਂ ਪੁੱਤਾਂ ਦਾ ਪੱਖ ਕਰੂਗਾ ਚੌਰਾ। ਮੇਰੀ ਤਾਂ ਅੱਜ ਤੱਕ ਇਹਨੇ ਸੁਣੀ ਨਹੀਂ ਕੰਜਰ ਨੇ।
ਨਹੀਂ ਉਹ ਵੀ ਤੇਰੇ ਨੇ, ਉਹ ਕਿਹੜਾ ਕਿ ਤੂੰ ਹੋਰ ਲਿਆਂਦੇ ਤੇ ਮੈਨੂੰ ਐ ਤਾਂ ਦੱਸ ਦੇ ਹੈ। ਕਹੀ ਇਹਨੇ ਨੂੰਹ ਪੁੱਤ ਨੇ, ਨੂੰਹ ਪੁੱਤ ਤੇਰੇ ਨਹੀਂ ਹੈਗੇ।
ਬਾਪੂ ਤੁਸੀਂ ਤਾਂ ਬੱਸ ਕਰ ਜੋ।
ਬੱਸੇ ਕਰ ਰਿਹਾ ਭਾਈ ਮੈਂ ਤਾਂ, ਬਸ ਕੀ ਮੈਂ ਗੋਲੀ ਮਾਰਦਾ ਤੇ ਮੈਂ
ਬੈਠੀ ਰਹਿਣੀ ਬੇਬੇ ਕੱਲੀ ਇੱਥੇ।
ਮਿੱਟੀ ਬਦੀਨ ਕਰ ਰੱਖੀ ਹੈ ਮੇਰੀ, ਮਿੱਟੀ ਨੀ ਬਦੀਨ ਕਰ ਰੱਖੀ। ਸਾਰਾ ਦਿਨ ਉਹਨਾਂ ਦੇ ਵਿੱਚ ਵੜਿਆ ਰਹਿੰਦਾ। ਮੇਰੀ ਤਾਂ ਕੋਈ ਦੁੱਖ ਦੀ ਨਹੀਂ, ਸੁੱਖ ਦੀ ਨਹੀਂ, ਕੋਈ ਦਵਾਈ ਦੀ ਨਹੀਂ, ਕੋਈ ਬੂਟੀ ਦੀ ਨਹੀਂ। ਸਾਰਾ ਦਿਨ ਉਹਨਾਂ ਦਾ ਪੱਕ ਪੂਰੂ ਜਦੋਂ ਵੀ ਪੂਰੂਗਾ ਹੈ। ਮੈਂ ਕਿਹੜਾ ਤੇਥੋਂ ਗਾਹ ਛਡਾਉਣਾ, ਵੜਿਆ ਰਹਿ ਉਹਨਾਂ ਦੇ ਵਿੱਚ, ਮੈਨੂੰ ਕੀ ਲੋੜ ਹੈ? ਮੈਂ ਤਾਂ ਕੱਲੀ ਓ ਚੰਗੀ ਆ ਬਥੇਰੀ, ਮੈਨੂੰ ਤਾਂ ਲੋੜ ਨਹੀਂ ਕਿਸੇ ਦੀ। ਤੁਸੀਂ ਸਾਰਾ ਟੱਬਰ ਏਕਾ ਕਰਕੇ ਰੱਖੋ ਆਪਦਾ, ਮੈਂ ਤਾਂ ਕੱਲੀ ਦਾਇੰਗੜੀ ਵਾਧੂ ਆ।
ਟਿਕਦੀ ਨਹੀਂ ਹੈਗੀ ਵੀ ਤੂੰ ਟਿਕਦੀ ਆ, ਤੇਰੇ ਲੱਛਣ ਨਹੀਂ ਹੈਗੇ। ਮੈਂ ਤਾਂ ਰੋਟੀ ਖਾਣੀ ਆ ਨੂੰਹ ਪੁੱਤਰਾਂ ਲਾ ਕੇ, ਵੀ ਤੈਨੂੰ ਆਈ ਮੈਂ ਬਣਾ ਖਾ ਰੋਟੀ ਖਾਵਾਂ, ਵੀ ਇਹਦੇ ਵੀ ਗੈਲ ਪੈ ਜਾਣ ਮੇਰੇ ਵਾਂਗੂ।
ਤੂੰ ਹੀ ਖਾ ਲੈ ਪਰੌਂਠੇ, ਮੈਨੂੰ ਤਾਂ ਲੋੜ ਨੀ ਨੂੰਹਾਂ ਪੁੱਤਾਂ ਦੀ, ਮੈਂ ਤਾਂ ਪਕਾ ਕੇ ਖਾ ਲੂੰ ਆਪਦੀਆਂ।
ਮੈਨੂੰ ਤਾਂ ਬਥੇਰੇ ਪਰੌਂਠੇ ਦਿੰਦੇ ਨੇ, ਤਿੰਨ ਟਾਈਮ ਤਾਜ਼ੀ ਰੋਟੀ ਮਿਲਦੀ ਆ। ਤੇਰੇ ਵਾਂਗੂ ਥੋੜੀ ਮੈਂ ਨਗੋਚਾ ਕੱਢਦਾ ਜਿਵੇਂ ਤੂੰ ਨਗੋਚਾ ਕੱਢਦੀ ਆ। ਇਹ 'ਚ ਨੂਣ ਨਹੀਂ ਹੈਗਾ, ਇਹ 'ਚ ਮਿਰਚ ਨਹੀਂ ਹੈਗਾ, ਖਾਈ ਚੱਲ ਗਾਲਾਂ ਖਾਈ ਚੱਲਣਾ।
ਵੇ ਮੈਂ ਤਾਂ ਕਰੂੰਗੀ, ਮੈਂ ਤਾਂ ਕਰਕੇ ਖਾ ਲੂੰਗੀ, ਤੂੰ ਫਿਰੀ ਜਾ।
ਹਾਂ ਫਿਰੀ ਜਾ, ਨਾਲੇ ਹੋਰ ਫਿਰੀ ਜਾ, ਮਾਰਦੀ ਆ ਗੱਲਾਂ।
ਆਹ ਦੇਖ ਲੈ, ਮੌਜਾਂ ਨਾਲ ਪਏ ਨੇ ਏਸੀ ਥੱਲੇ ਲੱਗਾ ਰਿਹਾ ਸੀਰੀ ਇਹਨਾਂ ਦਾ, ਸੀਰੀ ਰਾਜਾ ਇਹਨਾਂ ਨਾਲ।
ਅਹੀ ਜੀ ਕਰਤੂਤ ਦੀ ਮਾਲਕਾ ਖਾਈ ਆ ਛਿੱਤਰਾ।
ਮੈਂ ਤਾਂ ਛਿੱਤਰੇ ਖਾ ਲੂੰਗਾ, ਡੱਕਾ ਹੀ ਤੋੜ ਕੇ ਦਿੰਦੇ ਇਹਨਾਂ ਮੂਹਰੇ। ਤੇਰੇ ਵਾਂਗੂ ਨਹੀਂ ਮੈਂ ਕੱਖ ਪਾਉਂਦੀ ਡੰਗਰਾਂ ਨੂੰ ਜਿਵੇਂ ਤੂੰ ਪਾਉਂਦਾ।
ਮੈਂ ਤੇਰੇ ਵਾਂਗੂ ਗਾਲਾਂ ਵੀ ਨਹੀਂ ਖਾਂਦਾ ਮੈਂ ਫਿਰ ਵੀ ਤੇਰੇ ਵਾਂਗੂ ਗਾਲਾਂ,
ਕਾਹਨੂੰ ਨਹੀਂ ਖਾਂਦਾ? ਹੋ ਤਾਂ ਤੈਨੂੰ ਇਹ ਘਿਓ ਪਾਵਾ ਦਿੰਦੇ ਨੇ ਦੁੱਧ 'ਚ।
ਹਾਂ ਵੀ ਤੇਰੇ ਵਾਂਗੂ ਮੈਂ ਗਾਲਾਂ ਖਾਨਾ।
ਹਾਂ, ਲੱਗਾ ਰਿਹਾ ਨੌਕਰ ਇਹਨਾਂ ਦਾ ਹਰ ਟਾਈਮ।
ਮਾਰਦੀ ਆ ਗੱਲਾਂ।
ਚੰਗਾ ਭੈਣੇ, ਚੱਲਦਾ ਮੈਂ ਤਾਂ।
ਵੀਰੇ ਦੇਖੀ ਨਾ ਜਾ, ਅੱਜ ਦੀ ਰਾਤ ਰਹਿ ਪਾ। ਦੇਖ
ਨਾ ਨਾ ਭੈਣੇ, ਮੇਰੇ ਕਰਕੇ ਤੁਹਾਡੇ ਘਰੇ ਕਲੇਸ਼ ਹੁੰਦਾ, ਹੁਣ ਮੈਨੂੰ ਜਾਣ ਦੇ।
ਵੀਰੇ ਦੇਖੀ, ਤੇਰੇ ਕਰਕੇ ਤਾਂ ਮੇਰਾ ਜੀ ਲੱਗ ਰਿਹਾ ਇੱਥੇ, ਨਹੀਂ ਇੰਨੇ ਕੰਜਰ ਕਲੇਸ਼ 'ਚ ਕਿੱਥੋਂ ਜੀ ਲੱਗਦਾ। ਦੇਖੀ ਅੱਜ ਦਾ ਦਿਨ ਰੁਕ ਜਾ, ਕੱਲ੍ਹ ਵਗ ਜੀ।
ਨਾ ਨਾ ਭੈਣੇ, ਹੋਰ ਨਹੀਂ ਮੇਤੋਂ ਹੁਣ ਕਹਾਇਆ ਜਾਂਦਾ, ਨਾਲੇ ਤੁਹਾਡੀ ਬੁੜੀ ਨਹੀਂ ਹੁਣ ਸੁਧਰਦੀ, ਮੈਨੂੰ ਹੁਣ ਜਾਣ ਦੇ। ਹੁਣ ਤਾਂ ਮੈਂ ਬਾਪੂ ਤੇ ਮਾਮੇ ਨੂੰ ਲੈ ਕੇ ਆਊਂ, ਉਹੀ ਕਰਨਗੇ ਠੀਕ ਇਹਨੂੰ।
ਦੇਖ ਲੈ ਦੇਖ ਲੈ ਕੀ ਗੱਲਾਂ ਕਰਦਾ ਵੇ। ਸੀਬੋ ਤਾਂ ਐਮਐਲਏ ਤੋਂ ਸਿੱਧੀ ਨਹੀਂ ਹੁੰਦੀ ਰਹੀ। ਤੇਰੇ ਮਾਮੇ ਦੀ ਤੇ ਤੇਰੇ ਪਿਓ ਦੀ ਗੱਲ, ਜਿਹੇ ਜਿਹਾ ਤੂੰ ਮਲੰਗ ਹੈ ਉਹ ਜਿਹੇ ਉਹ ਮਲੰਗ ਨੇ ਕੰਜਰ।
ਚੰਗਾ ਬਈ, ਹੁਣ ਤਾਂ ਮੈਂ ਜਾਣਾ, ਮੇਤੋਂ ਨਹੀਂ ਕਿਹਾ ਸੁਣਿਆ ਜਾਂਦਾ ਹੁਣ, ਹੁਣ ਮੈਨੂੰ ਜਾਣ ਦੇ।
ਦੇਖੀ ਵੀਰੇ ਨਾ ਜਾ, ਦੇਖੀ।
ਤੂੰ ਰੋਨੀ ਕਾਹਤੋਂ ਆ, ਮੈਂ ਜਾਣਾ ਹੁਣ।
ਦੇਖ ਲੈ ਦੇਖ ਲੈ ਕਿਵੇਂ ਪਖੰਡ ਕਰਦੀ ਐ, ਜਿਵੇਂ ਨਵੀਂ ਵਿਆਹੀ ਆਈ ਹੁੰਦੀ ਐ। ਵਗ ਜਾ ਵਗ ਜਾ ਵੀਰ ਆਪਦੇ ਘਰ ਨੂੰ, ਤੇ ਤਾਂ ਜਾਣਾ ਹੀ ਐ, ਇਹ ਤਾਂ ਐਂ ਰੁਸਕੀ ਜਾਊਗੀ।
ਬਸ ਬਸ, ਤੂੰ ਕਾਹਤੋਂ ਰੋਨੀ ਆ, ਤੇਰਾ ਘਰ ਆ ਇਹ, ਇਹ ਤਾਂ ਤੈਨੂੰ ਕੱਟਣੀ ਪਊਗਾ ਉਰੇ।
ਗੱਲ ਸੁਣੀ ਕੁੜੀਏ, ਜਾਂਦਾ ਵਗ ਜਾਂਦੇ, ਤੂੰ ਕਰਮ ਹੀ ਜਾਨੀ ਐ।
ਮੈਂ ਨਹੀਂ ਜਾਣ ਦੇਣਾ।
ਉਹ ਤੂੰ ਚੁੱਪ ਕਰ।
ਸੀਬੋ, ਮੇਰੀ ਗੱਲ ਸੁਣ ਲੈ, ਤੈਨੂੰ ਸੌ ਦੀ ਇੱਕ ਗੱਲ ਦੱਸ ਦੇਣਾ, ਜਾਂ ਤਾਂ ਮੈਂ ਕੁਛ ਕਰ ਲੂੰਗਾ, ਨਹੀਂ ਤੇਰਾ ਇੱਕ ਪਾਸਾ ਕਰ ਦੂੰਗਾ ਮੈਂ, ਤੈਨੂੰ ਦੱਸਤੀ ਗੱਲ। ਤੂੰ ਸੁਧਰ ਜਾ ਜੇ ਸੁਧਰ ਜਾਂਦਾ ਤੇ ਤੂੰ। ਹਾਂ
ਵੇ ਤੂੰ ਤਾਂ ਮੇਰੀ ਹਵਾ ਕੰਨੀ ਝਾਕ ਸਕਦਾ, ਉਹ ਭਈਆ ਥਾਣੇ 'ਚ ਰਪਟ ਲਿਖਿਆਈ, ਤੂੰ ਤਾਂ ਮੇਰੇ ਹੱਥ ਨਹੀਂ ਲਾ ਸਕਦਾ। ਨਾਨੀ ਯਾਦ ਕਰਾ ਦੂੰ ਤੁਹਾਡੀ ਸਾਰਿਆਂ ਦੀ, ਅਸਲੀ ਰੂਪ ਤੁਸੀਂ ਨੇ ਹਲੇ ਮੇਰਾ ਦੇਖਿਆ ਨਹੀਂ।
ਮਾਸੜਾ, ਮੇਰੇ ਪਿੱਛੇ ਕਾਹਨੂੰ ਤੁਸੀਂ ਕਲੇਸ਼ ਕਰਦੇ ਹੋ? ਮੈਨੂੰ ਜਾਣ ਦਿਓ ਹੁਣ, ਬਹੁਤ ਦਿਨ ਹੋ ਗਏ ਮੈਨੂੰ ਆਏ ਨੂੰ ਇੱਥੇ। ਚੰਗਾ ਬਾਈ।
ਮੰਗੇ, ਮੇਰੀ ਗੱਲ ਸੁਣ, ਕਾਹ ਤੋਂ ਬੜੀਆਂ ਕਰੀ ਜਾਣਾ ਯਾਰ, ਜਿੱਥੇ ਇਹਨੇ ਦਿਨ ਲਾ ਤੇ ਇੱਕ ਦਿਨ ਹੋਰ ਲਾਇਆ।
ਵੀਰੇ ਰਹਿ ਜਾਣਾ ਇੱਕ ਦਿਨ ਹੋਰ।
ਹੋਰ ਹੁਣ ਨਾਲੇ ਇਹਦਾ ਜੀ ਲੱਗੂ ਵਿਚਾਰੀ ਦਾ, ਮੰਨ ਲਿਆ ਕਰ ਗੱਲ।
ਨਾ ਨਾ ਪ੍ਰਾਹੁਣਿਆ, ਜਾਣ ਦੇ।
ਉਹ
ਪਤਾ ਨਹੀਂ ਕੀ ਇਹਨਾਂ ਦੇ ਸਿਰ 'ਚ ਪਾ ਰੱਖਿਆ, ਕਿਵੇਂ ਸਾਰਾ ਟੱਬਰ ਇਹਦੀ ਪੂਛ ਪੂਛ ਕਰਨ ਲੱਗ ਰਿਹਾ। ਜਾਂਦਾ ਵਗ ਜਾਣ ਦੋ, ਤੁਸੀਂ ਦੱਸ ਕੇ ਤੁਸੀਂ ਧਾਰ ਕਢਾਉਂਗੇ।
ਮੈਂ ਤਾਂ ਆਪ ਹੀ ਆ ਰਿਹਾ ਮਾਸੀ, ਮੈਂ ਕਾਹਨੂੰ ਰੁਕਦਾ? ਨਾਲੇ ਤੂੰ ਹੀ ਕਾਹਨੂੰ ਖੌਰੂ ਪਾਈ ਜਾਂਦੀ ਆ? ਸਾਨੂੰ ਤਾਂ ਜੇ ਪਹਿਲਾਂ ਪਤਾ ਹੁੰਦਾ ਅਸੀਂ ਕਾਹਨੂੰ ਰਿਸ਼ਤਾ ਕਰਦੇ ਇੱਥੇ।
ਮੈਂ ਨਾ ਕਰਦੇ, ਮੇਰਾ ਕਿਹੜਾ ਕਮਾਰਾ ਫਿਰਦਾ ਸੀ, ਉਹ ਤਾਂ ਤੇਰਾ ਬਾਪ ਹਾੜੇ ਕੱਢਦਾ ਸੀ, ਕਹਿੰਦਾ ਮੇਰੀ ਕੁੜੀ ਦਾ ਰਿਸ਼ਤਾ ਲੈ ਲਓ, ਰਿਸ਼ਤੇਦਾਰੀ ਬਣ ਜੂਗੀ ਰਿਸ਼ਤੇਦਾਰੀ ਦੇ ਵਿੱਚ, ਹੁਣ ਕੱਟਿਆ ਵੀ ਨਹੀਂ ਜਾਂਦਾ।
ਤੈਨੂੰ ਬੜਾ ਪਤਾ ਮਾਸੀ, ਹੁਣ ਮਾਰ ਰਹੀਆਂ ਗੱਲਾਂ। ਆ ਮਾਸੜ ਨੂੰ ਪੁੱਛ, ਉਦੋਂ ਕਿੰਨੇ ਬੰਦੇ ਭੇਜੇ ਤੇ ਸਾਡੇ ਘਰੇ ਰਿਸ਼ਤੇ ਵਾਲੇ ਵੀ ਤੁਹਾਡੀ ਕੁੜੀ ਦਾ ਰਿਸ਼ਤਾ ਦੇ ਦਿਓ।
ਉਹ ਭਾਈ ਕਾਹਨੂੰ ਤੁਸੀਂ ਹੋਰੇ ਗੱਲਾਂ ਲੈ ਕੇ ਬਹਿ ਗਏ, ਤੁਸੀਂ ਟਾਈਮ ਲਗਾਉਣ ਵਾਲਾ ਕੰਮ ਕਰੋ। ਦੱਸ ਹੈ ਗੱਲਾਂ ਨੇ ਕੋਈ ਇਹ ਤੁਹਾਡੀਆਂ ਜਿਹੜੇ ਤੁਸੀਂ ਕਰਦੇ ਹੋ।
ਨਾ ਨਾ ਮਾਸੜਾ, ਹੁਣ ਟਾਈਮ ਤਾਂ ਲੰਘਦਾ ਨਹੀਂ। ਆਹ ਦੇਖ ਲੈ ਕਿਵੇਂ ਟੱਪਦੀ ਆ।
ਵੇ ਤੇਰੇ ਮਾਸੜ ਤੋਂ ਸਵਾਹ ਨਹੀਂ ਉੱਡੀ, ਆਹ ਮਾਰੀ ਅਨਪੜ੍ਹ ਮੱਥੇ ਮੇਰੇ, ਹੈਂ ਡੰਗਰਾਂ ਵਰਗੀ ਐ, ਖਾਣ ਦਾ ਨਹੀਂ ਪਤਾ ਇਹਨੂੰ, ਪਹਿਨਣ ਦਾ ਨਹੀਂ ਪਤਾ।
ਨਾ ਉਹ ਤਾਂ ਸਾਰੇ ਸਰੀਕੇ ਕਬੀਲੇ ਚ ਕਹੀ ਤੀ ਮੇਰੀ ਨੂੰਹ ਇੰਨੀ ਸੋਹਣੀ ਆ, ਮੇਰੀ ਨੂੰਹ ਇੰਨੀ ਪੜੀ ਹੋਈ ਆ, ਹੈ ਅੱਜ ਇਹ ਬੋਲੀ ਹੋ ਗਈ ਅੱਜ ਇਹ।
ਵੇ ਸੋਹਣੀ ਸੋਹਣੀ ਨੂੰ ਕੀ ਕਰਾਂ, ਬੋਲਣ ਦਾ ਤੈਨੂੰ ਪਤਾ ਨਹੀਂ ਹੈਗਾ, ਹੈਂ ਮੇਰੇ ਮੱਥੇ ਮਾਰੀ ਤਾਂ ਲਿਆ ਕੇ ਸੋਹਣੀ ਨੂੰ ਚਾਰ ਪਾਲਾ ਸੋਹਣੀ ਦਾ।
ਹਾਂ ਤੈਨੂੰ ਜ਼ਿਆਦਾ ਪਤਾ ਬੋਲਣ ਦਾ, ਬੋਲਣ ਦਾ ਨਹੀਂ ਪਤਾ ਹੈਗਾ, ਮਾਰਦੀਆਂ ਗੱਲਾਂ।
ਤੈਨੂੰ ਬੜੀ ਅਕਲ ਆ ਬੁੜੀਏ, ਹੁਣ ਤੂੰ ਮੇਰਾ ਮੂੰਹ ਖਲਾਵੇਂਗੀ।
ਵੀਰੇ ਚੁੱਪ ਕਰ ਜਾ, ਚੱਲ ਤੂੰ ਅੰਦਰ ਚੱਲ, ਇਹ ਤਾਂ ਬੋਲੀ ਜਾਓ, ਇਹ ਤਾਂ ਆਦਤ ਆ ਗੰਦੀ।
ਕੀ ਅੰਦਰ ਚੱਲ।
ਲੈ ਦੇਖ ਲੈ, ਚੰਗਾ ਭਲਾ ਹੋ ਜਾਣ ਲੱਗ ਰਿਹਾ ਸੀ, ਹੁਣ ਫੇਰ ਅੰਦਰ ਲੈ ਗਈ ਘੜੀਸ ਕੇ, ਪਤਾ ਨਹੀਂ ਤੂੰ ਕਿਸੋਂ ਬਕਤਾਊਗੀ ਇਹ।
ਮੈਂ ਵੀ ਦੇਖਦੀ ਆ ਕੌਣ ਕੱਢੂਗਾ ਬਾਹਰ ਇਹਨੂੰ, ਮੇਰੀ ਵੀ ਅੜੀ ਆ, ਹੁਣ ਰੱਖ ਕੇ ਦਿਖਾਉਂਗੀ, ਕਰ ਲੈ ਜਿਹੜਾ ਕੁਛ ਹੁੰਦਾ।
ਨਾ ਜੇ ਤੇਰੀ ਅੜੀ ਐ, ਅੜੀ ਮੇਰੀ ਵੀ ਐ, ਮੈਂ ਵੀ ਇਹਨੂੰ ਕੱਢ ਕੇ ਸਾਹ ਲਊਂਗੀ ਕਿ ਮੈਂ ਬਖਤਿਆਰੀ ਬਣਾਇਆ ਕਰਦਾ ਇਹ ਤਾਂ।
ਪਤਾ ਨਹੀਂ ਕੀ ਕਰੀ ਬੇਬੇ, ਬਿਨਾਂ ਗੱਲ ਤੋਂ ਦੇਖ ਲਾ।
ਮੈਨੂੰ ਦੱਸ
ਮੇਰੇ ਕਾਹਦਾ ਮਾਰਦਾ ਹੁਣ?
ਫਿਰ ਤਾਂ ਮੈਂ ਮਾਰਨਾ ਤੇਰੇ ਕੰਜਰਾ, ਤੂੰ ਹੀ ਆ ਸਾਰੀ ਬਿਮਾਰੀ ਦੀ ਜੜ ਹੈ।
ਮੈਂ ਕੀ ਕਿਹਾ?
ਸਾਲਾ ਉਹ ਕਿਹਾ ਕਿ ਜੇ ਤੂੰ ਜੰਮਿਆ ਤਾਂ ਇਹ ਬਿਮਾਰੀ ਪੰਗੇ ਛਿੜੇ ਨੇ ਹੈ। ਕਹਿੰਦਾ ਇਹ ਕਦੋਂ ਮਾਰਦਾ ਤੂੰ ਤਾਂ ਤਾਂ ਇੰਨੇ ਰੌਲੇ ਪਏ ਨੇ, ਕਾਹਨੂੰ ਜੰਮਦਾ ਇਹ, ਕਾਹਨੂੰ ਆ ਇੰਨੇ ਕਲੇਸ਼ ਪੈਂਦੇ ਹੈ।
ਮੇਰੇ ਤੇ ਉਹੀ ਦੇਖ ਲਾ, ਬਿਨਾਂ ਗੱਲ ਤੋਂ ਦੇਖ ਲਾ।
ਤੂੰ ਪੰਗੇ ਛੇੜਦਾ ਸਾਰੇ, ਤੂੰ ਪੰਗੇ ਨਹੀਂ ਛੇੜਦਾ ਹੈਗਾ ਹੈ। ਹਾਂ ਹਰਾਮੀ ਨਾ ਹੋਵੇ ਜੇ।
ਬੇ ਤੂੰ ਇਹਦੇ ਕਾਹਨੂੰ ਮਾਰਦਾ ਹੈ? ਉਹਦੇ ਮਾਰ ਢਿੱਡ 'ਚ ਟੱਕਰ, ਜਿਹੜੇ ਸਿਆਪੇ ਜੜ ਘਰੇ ਬੈਠੇ ਨੇ ਬੂਝੇ ਦੋ ਲੱਗੇ, ਇਹਦੇ ਮਾਰਦਾ ਹੈ, ਇਹ ਚੋਂ ਕੀ ਕੱਢੇਗਾ ਮਾਰ ਕੇ?
ਜੀ ਕਰ ਲੈ, ਜੀ ਨਹੀਂ ਕਰ ਲੈ, ਹਲੇ ਟੱਕਰ ਤਾਂ ਮਾਰੀਏ ਭਈਆ, ਤੂੰ ਦੇਖੀ ਤਾਂ ਹੈ। ਹੁਣ ਤੱਕ ਤਾਂ ਤੇਰੀਆਂ ਚੱਲੀਆਂ ਨੇ, ਹੁਣ ਮੇਰੀ ਚੱਲੂ, ਦੇਖੀ ਕੀ ਬਣਦਾ, ਦੇਖੀ ਜੇ ਕੀ ਬਣਦਾ, ਤੂੰ ਦੇਖੇਂਗੀ। ਪਰ ਹੁਣ ਤੱਕ ਅਸੀਂ ਤੇਰੇ ਗੈਰ ਫਿਰਦੇ ਤੇ ਹੁਣ ਤੂੰ ਮੇਰੇ ਗੈਰ ਫਿਰੇਂਗੀ। ਮੈਂ ਵੀ ਜੇ ਘਰੇ ਵੜ ਜਾਗਾ ਨਾ, ਬੰਦੇ ਦਾ ਪੁੱਤ ਨਹੀਂ ਹੋਊਗਾ। ਦੇਖੀ ਤੇਰੇ ਨਾਲ ਕੀ ਬਣਦਾ, ਮੁੜ ਕੇ ਮੈਂ ਵੀ ਘਰੇ ਨਹੀਂ ਹੋਊਗਾ ਜੇ ਬੰਦੇ ਦਾ ਪੁੱਤ ਹੋਊਗਾ। ਕੰਜਰੀ ਨੇ ਲਹੂ ਪੀ ਲਿਆ, ਲਹੂ ਨਹੀਂ ਪੀ ਲਿਆ, ਕਿਸੇ ਪਾਸੇ ਹੀ ਲੱਗਦੀ ਨਾ, ਮਗਰ ਲੱਗੇ ਨਾ ਮੂਹਰੇ ਲੱਗੇ ਹੈ। ਕਮਾਲ ਕਰਤੀ ਜਮੀ ਤਾਂ।
ਮੈਂ ਮਰ ਜਾ, ਉਹ ਭਾਗਿਆ ਦੇਖ ਲੈ। ਨੀ ਕੁੜੀਓ, ਬਾਹਰ ਨਿਕਲੇ ਮਰ ਜਾਓ, ਅੰਦਰੇ ਕੀ ਕਰਦੀ ਹੋ? ਉਹ ਦੇਖ ਲਓ, ਉਹ ਵਾਗਾ ਤੁਹਾਡਾ ਬਾਪੂ ਘਰ ਛੱਡ ਕੇ। ਕਿਉਂ ਤੂੰ ਤੇਰੇ ਭਾਈ ਨੂੰ ਉਰੇ ਰੱਖ ਕੇ ਘਰ ਆਪਦਾ ਖਰਾਬ ਕਰਨ ਲੱਗ ਰਹੀ ਐ? ਜਾਂ ਮੋੜ ਲਾ ਉਹਨੂੰ, ਭੇਜ ਦੇ ਤੇਰੇ ਭਾਈ ਨੂੰ ਘਰੋਂ।
ਕਿੱਥੇ ਆ ਬਾਪੂ?
ਹੋ ਜਾ ਰਿਹਾ ਉਹ ਤਾਂ।
ਐ ਕਰੋ, ਜਾ ਕੇ ਤੁਸੀਂ ਲੈ ਕੇ ਆਓ ਬਾਪੂ ਨੂੰ, ਮੋੜ ਕੇ ਲੈ ਕੇ ਆਓ।
ਸਕੂਟਰੀ ਲਿਆਉਣਾ ਛੇੜ ਕੇ ਮੈਂ।
ਰੌਣੇ ਸਕੂਟਰੀ ਲਿਆ ਛੇਤੀ।
ਇਹਦੀ ਚਾਬੀ ਕਿੱਥੇ ਆ?
ਇੱਥੇ ਆਓ,
ਚਾ ਹੈ ਨਹੀਂ, ਇਹ ਕਿੱਥੇ ਆ ਓਏ? ਇੱਥੇ ਹੀ ਹੋਣੀ। ਉਹ ਅੰਦਰ ਦੇਖ, ਅੰਦਰ ਹੋਣੀ ਚਾਬੀ ਇਹਦੀ।
ਖੜ ਜਾਓ, ਲੈ ਆਈ ਆ।
ਹਾਂ,
ਹੁਣ ਕੀ ਪਾਇਆ ਗਿਆ?
ਉਹ ਛੇਤੀ ਕਰੋ।
ਉਹ ਲਿਆਉਂਦੀ ਆ ਹੁਣ। ਇਹਨੂੰ ਮੋੜ ਤਾਂ ਲਵਾਂ ਮੈਂ।
ਮਿਲ ਗਈ ਭਾਬੀ?
ਹਾਂ, ਮਿਲ ਗਈ, ਮਿਲ ਗਈ।
ਸਾਲਾ ਦੁਖੀ ਹੋ ਰਿਹਾ, ਕਦੇ ਬਾਪੂ ਭੱਜ ਗਿਆ, ਕਦੇ ਬੇਬੇ ਭੱਜ ਗਈ।
ਲੈ ਫੜਾ ਛੇਤੀ।
ਹੈਲੋ, ਮੈਨੂੰ ਤਾਂ ਬਾਪੂ ਵੀ ਨਹੀਂ ਦਿਖ ਰਿਹਾ ਕਿਤੇ।
ਲੰਘ ਗਿਆ ਭਾਬੀ ਬਾਪੂ ਤਾਂ ਗਾਹਾਂ। ਹਾਏ ਓਏ ਭਾਬੀ, ਹੁਣ ਕੀ ਕਰਾਂਗੇ?
ਕੀ ਕਰ ਸਕਦੇ ਆ, ਇਹ ਕਿਹੜਾ ਟਿਕਦੇ ਨੇ ਦੋਨੋਂ।
ਇਹਨੂੰ ਤਾਂ ਇੰਨੇ ਵਾਰ ਕਿਹਾ ਬੇਬੇ ਨੂੰ ਵੀ ਚੁੱਪ ਕਰ ਜਾ ਕਰ, ਕਰ ਜਾ ਕਰ, ਕਿੱਥੇ ਚੁੱਪ ਕਰਦੀ ਆ ਇਹ?
ਹਰ ਤਾਂ ਸਿਆਪੇ ਇਹਦੀ ਪਏ ਹੋਏ ਨੇ। ਚੱਲ ਬਹਿ ਜਾ, ਦੇਖੀ ਜਾਊਗਾ।
ਨੀ ਚੰਦਰੀਏ, ਉਹ ਵਾਗਾ ਤੇਰੇ ਬਾਪੂ ਹੁਣ ਦੇਖ ਲੈ ਬਾਹਰ ਨੂੰ, ਪਤਾ ਨਹੀਂ ਕੀ ਕੁਛ ਕਰੂਗਾ, ਕੀ ਚੰਦ ਚੜਾਊਗਾ। ਸਾਰੇ ਤੇਰੇ ਸਿਆਪੇ ਬੀਜੇ ਹੋਏ ਨੇ ਇਹ ਤਾਂ ਤੇਰੇ।
ਨਹੀਂ, ਮੇਰੇ ਕਾਹਨੂੰ ਸਿਆਪੇ ਬੀਜੇ ਹੋਏ ਨੇ? ਅੱਡੇ ਤਾਂ ਤੂੰ ਲੈਣੀ ਰਹਿਣੀ ਸਾਰਾ ਦਿਨ ਬਾਪੂ ਨਾਲ। ਉਹ ਬਾਹਰ ਨਹੀਂ ਜਾਊਗਾ, ਭੱਜੂਗਾ ਨਹੀਂ, ਹੋਰ ਦੱਸ ਕੀ ਕਰੂਗਾ?
ਨੀ ਜਿੱਦਾਂ ਦੀ ਤੂੰ ਕਲਾਣੀ ਘਰ ਚ ਆਈ ਐ, ਉਹ ਦਿਨ ਦਾ ਸਿਆਪਾ ਬੀਜਿਆ ਪਿਆ, ਇੱਕ ਦਿਨ ਸੁੱਖ ਦਾ ਸਾਹ ਨਹੀਂ ਆਇਆ ਮੈਨੂੰ ਤਾਂ।
ਨਹੀਂ, ਮੈਂ ਤਾਂ ਆਪ ਪਛਤਾਉਣੀ ਆ ਇਹ ਘਰ ਚ ਆ ਕੇ। ਇਹਦੇ ਨਾਲ ਤਾਂ ਮੈਨੂੰ ਖੂਹ 'ਚ ਧੱਕਾ ਦੇ ਦਿੰਦੇ, ਉਹੀ ਚੰਗਾ ਸੀ।
ਨਹੀਂ ਬੱਸ ਕਰ ਜੋ, ਫੇਰ ਲੜ ਲਿਓ, ਪਹਿਲਾਂ ਬਾਪੂ ਦੀ ਗੌਰ ਕਰ ਲਓ।
ਨੀ ਹੁਣ ਕੀ ਗੌਰ ਕਰੋਗੀਆਂ? ਉਦੋਂ ਤੁਸੀਂ ਅੰਦਰ ਵੜ ਕੇ ਬਹਿ ਗਈਆਂ, ਜਦੋਂ ਉਹ ਬਾਹਰ ਨੂੰ ਭੱਜਿਆ ਸੀਗਾ ਉਦੋਂ ਕੋਈ ਤੁਹਾਡੀਆਂ ਅੱਖਾਂ ਫੁੱਟੀਆਂ ਤੀਆਂ।
ਨਹੀਂ, ਭੱਜੇ ਵੀ ਤੇਰੇ ਕਰਕੇ ਆ, ਅਸੀਂ ਦੱਸ ਕੀ ਕਰੀਏ ਹੁਣ?
ਨੀ ਮੈਂ ਕਿਹੜਾ ਉਹਦੇ ਡਾਂਗ ਮਾਰੀ ਐ? ਮੈਂ ਕੀ ਉਹ ਫੜ ਕੇ ਘਰੋਂ ਕੱਢਿਆ? ਤੂੰ ਮੇਰੇ ਤੇ ਚੜਦੀ ਐ।
ਨਹੀਂ, ਹੋਰ ਚੜਾ ਨਾ, ਹੋਰ ਦੱਸ ਕੀ ਕਰਾਂ?
ਭਾਬੀ ਕਿਉਂ ਲੜਦੀ ਆ? ਬਾਪੂ ਦੀ ਗੌਰ ਕਰ ਲਓ, ਵੀਰੇ ਨੂੰ ਫੋਨ ਲਾ ਕੇ ਪੁੱਛ। ਆ ਜਾ ਆਪਾਂ ਦੇਖ ਕੇ ਆਈਏ।
ਹੁਣ ਭਾਲਦੀਆਂ ਫਿਰ। ਉਹ ਤਾਂ ਗੌਰ ਨਹੀਂ ਕਰੀ ਕਿਸੇ ਨੇ, ਉਹ ਤਾਂ ਲੜਾਈ ਦਾ ਤਮਾਸ਼ਾ ਦੇਖਦੀਆਂ ਹੁੰਦੀਆਂ ਤੀਆਂ। ਪਤਾ ਤਾਂ ਹੁਣ ਲੱਗੂਗਾ ਜੇ ਕੁਛ ਬੁੜੇ ਨੂੰ ਹੋ ਗਿਆ ਨਾ, ਸੋਨੂੰ ਨਹੀਂ ਮੈਂ ਜਿਉਣ ਦੇਊਂਗੀ।